ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ Facts with J C ਤੇ ਤੁਹਾਨੂੰ ਬੇਨਤੀ ਹੁੰਦੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ। ਤੇ ਅਸੀਂ ਆਪਣਾ ਹਫਤਾਵਾਰ ਤੇ ਸਾਡਾ ਪ੍ਰੋਗਰਾਮ ਹੁੰਦਾ ਸਰਦਾਰ ਜਸਪਾਲ ਸਿੰਘ ਬੈਂਸ ਹੋਰਾਂ ਦੇ ਨਾਲ, ਆਪ ਆਥਰ ਨੇ ਤੇ ਵੈਟਰਨ ਜਰਨਲਿਸਟ ਨੇ। ਅਸੀਂ ਇਹਨਾਂ ਦੇ ਨਾਲ ਜਿਹੜੀ ਪਿਛਲੇ ਕਾਫੀ ਅਰਸੇ ਤੋਂ Khalistan ਦੀ ਰੂਪ ਰੇਖਾ ਤੇ ਗੱਲ ਕਰ ਰਹੇ ਹਾਂ। ਅੱਜ ਦੀ ਜਿਹੜੀ ਗੱਲਬਾਤ ਹੈ, ਇਹਦੇ 'ਚ ਅਸੀਂ ਜ਼ਰਾ ਕੋਈ ਤਾਰੀਖ ਸਮਝਾਂਗੇ, ਹਿਸਟਰੀ ਥੋੜ੍ਹੀ ਜਿਹੀ ਜ਼ਰਾ ਪਿੱਛੇ ਜਾਂਦੇ ਹਾਂ ਕਿ ਜਦੋਂ ਜਦੋਂ ਉੱਨੀਵੀਂ ਸਦੀ ਦੇ ਵਿੱਚ ਜਦੋਂ ਅੰਗਰੇਜ਼ ਜਿਹੜੇ ਸੀ ਉਹ ਇੱਥੇ ਟੱਕਰਾਂ ਮਾਰ ਰਿਹਾ ਸੀ ਸਾਰੇ ਹਿੰਦੁਸਤਾਨ ਤੇ ਕਬਜ਼ਾ ਕਰਨ ਵਾਸਤੇ, ਤਾਂ ਉਹਨਾਂ ਉਹਨਾਂ ਦੇ ਸਾਹਮਣੇ ਜਿਹੜਾ ਉਹ ਜਿਹੜੇ Sikh ਸੀ, ਸਿੰਘ ਜਿਹੜੇ ਸੀ, Punjabi ਜਿਹੜੇ ਸੀ, ਉਹ ਬੜੀ ਵੱਡੀ ਦੀਵਾਰ ਬਣੇ ਬੈਠੇ ਸੀ। ਫਿਰ ਉਸ ਦੌਰਾਨ ਉਹਨਾਂ ਨੇ ਬਹੁਤ ਸਾਰੇ ਟਰੀਟੀਆਂ ਕੀਤੀਆਂ, ਮੁਆਹਿਦੇ ਕੀਤੇ, ਜਿਹਨੇ ਕਿ Sikh ਐਂਗਲੋ ਟਰੀਟੀਜ਼ ਦੇ ਨਾਂ ਤੋਂ ਜਿਹੜੇ ਜਾਣੇ ਜਾਂਦੇ ਨੇ। ਅੱਜ ਬੈਂਸ ਸਾਹਿਬ ਦੇ ਨਾਲੋਂ ਅਸੀਂ ਸਮਝਾਂਗੇ ਜ਼ਰਾ ਕਿ ਇਹ ਇਹ ਕਿਉਂ ਟਰੀਟੀਜ਼ ਹੋਈਆਂ ਤੇ ਇਹਨਾਂ ਦਾ ਕਿਹਨੂੰ ਫਾਇਦਾ ਹੋਇਆ ਤੇ ਕਿਹਨੂੰ ਨੁਕਸਾਨ ਹੋਇਆ। ਕਿਆ ਸਿੰਘਾਂ ਨੂੰ, ਪੰਜਾਬੀਆਂ ਨੂੰ ਨੁਕਸਾਨ ਹੋਇਆ, ਹਿੰਦੁਸਤਾਨ ਤੇ ਅੰਗਰੇਜ਼ਾਂ ਨੂੰ ਫਾਇਦਾ ਹੋਇਆ, ਜਾਂ ਫਿਰ ਉਲਟ ਹੋਇਆ? ਬੈਂਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਚੌਧਰੀ ਸਾਹਿਬ ਜੀ, ਆਪ ਜੀ ਨੂੰ ਤੇ ਸਾਡੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਆਪਣਾ ਜਿਹੜਾ ਦੱਸੋ ਨਾ, ਕਾਫੀ ਸਾਰੀਆਂ ਜਿਹੜੀ ਟਰੀਟੀਜ਼ ਨੇ, Sikh ਐਂਗਲੋ ਟਰੀਟੀਜ਼ ਕਾਫੀ ਸਾਰੀਆਂ ਹੋਈਆਂ, ਤੁਹਾਡੇ ਹਿਸਾਬ ਦੇ ਵਿੱਚ ਕਿਹੜੀ ਸਭ ਤੋਂ ਜਿਹੜੀ ਸੀ ਬਹੁਤ ਮਹੱਤਵਪੂਰਨ ਸੀ ਔਰ ਇਹ ਕਿਉਂ ਸਿਲਸਿਲਾ ਸ਼ੁਰੂ ਹੋਇਆ ਔਰ ਕਿਉਂ ਜ਼ਰੂਰਤ ਪੇਸ਼ ਆਈ ਇਹਨਾਂ ਟਰੀਟੀਜ਼ ਦੀ?
ਜੀ ਹਾਂਜੀ, ਪਹਿਲੇ ਤਾਂ ਟਰਾਂਸ ਸਤਲੁਜ ਟ੍ਰੀਟੀ ਹੋਈ ਸੀਗੀ, ਜਿਹੜੀ ਦੱਖਣ ਦੀਆਂ ਰਿਆਸਤਾਂ ਸੀਗੀਆਂ, ਪਟਿਆਲਾ, ਨਾਭਾ, ਜੀਂਦ ਵਗੈਰਾ, ਤੇ ਉਹਨਾਂ ਦੇ ਥਰੂ ਇਹਨਾਂ ਨਾਲ East India Company ਨਾਲ ਹੋਈ ਸੀ ਅਠਾਰਾਂ ਸੌ ਨੌ ਦੇ ਵਿੱਚ।
ਹੂੰ ਹੂੰ
ਤੇ ਉਹ ਤੋਂ ਬਾਅਦ ਫਿਰ ਅਠਾਰਾਂ ਸੌ ਤੀਹ ਦੇ ਵਿੱਚ ਪਹਿਲੀ ਮੀਟਿੰਗ ਹੋਈ ਸ਼ਿਮਲੇ ਦੇ ਵਿੱਚ, ਹੋਰ ਰਿਲੇਸ਼ਨ ਵਧਾਉਣ ਦੇ ਲਈ, ਆਪਸ ਵਿੱਚ ਹੀ ਸਮਝਣ ਦੇ ਲਈ।
ਹੂੰ
ਜਿੱਦਾਂ ਹੁਣ ਪੁਤਨ ਇੰਡੀਆ ਗਿਆ ਆ, ਇਸੇ ਟਾਈਪ ਦੀ ਉਹ ਮਤਲਬ ਆਪਸ ਵਿੱਚ ਹੀ ਜਿਹੜੀ ਸੀਗੀ ਆ ਰਿਲੇਸ਼ਨ ਪੈਦਾ ਕਰਨ ਦੀਆਂ ਸੀਗੀਆਂ ਟ੍ਰੀਟੀਆਂ ਵਗੈਰਾ ਹੁੰਦੀਆਂ।
ਹੂੰ
ਤੇ ਇਹ ਜਿਹੜੀ ਪਹਿਲੀ ਮੀਟਿੰਗ ਫਿਰ ਅਠਾਰਾਂ ਸੌ ਤੀਹ ਦੇ ਵਿੱਚ, ਜੁਲਾਈ ਅਠਾਰਾਂ ਸੌ ਤੀਹ ਦੇ ਵਿੱਚ ਸ਼ਿਮਲੇ ਵਿੱਚ ਹੋਈ, ਜਿਹਦੇ ਵਿੱਚ ਦੋਹਾਂ ਪੱਖਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਸੀਗੇ ਉੱਥੇ ਪਹੁੰਚੇ। Hari Singh Nalwa,
ਇਹ ਯਾਨੀ ਕਿ ਇਹ Sikh Sikh ਰਿਆਸਤ ਤੇ ਅੰਗਰੇਜ਼ਾਂ ਦੇ ਜਿਹੜੇ East India Company ਦੇ ਦਰਮਿਆਨ ਹੋ ਰਹੀ ਸੀ ਗੱਲਬਾਤ।
ਹਾਂਜੀ, ਜਿਹੜੀ ਲੋਰਡ ਵਿਲੀਅਮ ਬੈਂਟਿੰਕ ਦੇ ਨਾਲ ਜੁਲਾਈ ਅਠਾਰਾਂ ਸੌ ਤੀਹ ਨੂੰ ਸ਼ਿਮਲੇ ਵਿੱਚ ਪਹਿਲੀ ਮੀਟਿੰਗ ਹੋਈ ਸੀਗੀ ਅਠਾਰਾਂ ਸੌ ਨੌ ਦੀ ਸੰਧੀ ਤੋਂ ਬਾਅਦ।
ਹੂੰ ਠੀਕ ਹੈ। ਹੂੰ
ਤੇ ਦੂਜੀ ਉਹਨਾਂ ਨੇ ਫੇਰ ਕਿਹਾ ਵੀ ਠੀਕ ਹੈ, ਆਪਣੀ ਗੱਲਬਾਤ ਚੱਲਦੀ ਆ। ਤੇ ਫੇਰ ਉਹਨਾਂ ਨੇ ਅਕਤੂਬਰ ਅਠਾਰਾਂ ਸੌ ਤੀਹ ਦੇ ਵਿੱਚ ਰੋਪੜ ਟਰਾਂਸ ਸਤਲੁਜ ਜਿਹੜੀ ਹੈਗੀ ਆ, ਜਿਹਦਾ ਬਾਰਡਰ ਸੀਗਾ ਖਾਲਸਾ ਰਾਜ ਦਾ ਤੇ ਦੱਖਣ ਦੀ East India Company ਦਾ, ਉਸ ਥਾਂ ਦੇ ਉੱਤੇ ਫਿਰ ਦੁਬਾਰਾ ਮੀਟਿੰਗ ਹੋਈ।
ਹੂੰ
ਉਸ ਮੀਟਿੰਗ ਤੋਂ ਬਹੁਤ ਪ੍ਰਭਾਵਿਤ ਹੋਏ, ਪਹਿਲੀ ਮੀਟਿੰਗ ਤੋਂ ਵੀ ਪ੍ਰਭਾਵਿਤ ਹੋਏ ਸੀਗੇ।
ਹੂੰ
ਤੇ ਜੋ ਉਹਨਾਂ ਦੇ ਦਿਲ ਦੇ ਵਿੱਚ ਸੀਗੀ ਬਈ ਅਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਹੈਗਾ ਆ ਖਾਲਸਾ ਦਰਬਾਰ ਲਾਹੌਰ ਆ, ਇਹਨੂੰ ਕਿੱਦਾਂ ਆਪਣੇ ਨਾਲ ਲਿਆਉਣਾ ਹੈਗਾ, ਕਿਸ ਤਰੀਕੇ ਨਾਲ ਤੇ ਕਬਜ਼ਾ ਕਰਨਾ, ਮਤਲਬ ਉਹਨਾਂ ਦੀ ਜਿਹੜੀ ਗੁਪਤ ਸੋਚ ਸੀਗੀ ਜਿਹੜੀ ਏਜੰਸੀਆਂ ਦੀ।
ਹੂੰ
ਤੇ ਜਦੋਂ ਉਹਨਾਂ ਨੇ ਦੋ ਹੀ ਮੀਟਿੰਗਾਂ ਕੀਤੀਆਂ ਤੇ ਉਹਨਾਂ ਨੇ ਫਿਰ ਇਸ ਚੀਜ਼ ਦੇ ਉੱਤੇ ਇਹਦਾ ਨਿਰੀਖਣ ਕੀਤਾ ਵੀ ਇਹ ਗੱਲ ਜਿਹੜੀ ਆ ਸਾਤੋਂ ਹੋਣੀ ਨਹੀਂ, ਕਿਉਂਕਿ ਜਿਹੜੀ ਖਾਲਸਾ ਦਰਬਾਰ ਲਾਹੌਰ ਦੀਆਂ ਫੌਜਾਂ ਸੀਗੀਆਂ ਤੇ ਉਹਦੇ ਜਿਹੜੇ ਅਧਿਕਾਰੀ ਸੀ Hari Singh Nalwa, ਫਕੀਰ ਅਜੀਜ਼ੁਦੀਨ ਤੇ ਹੋਰ ਸੀਨੀਅਰ ਅਧਿਕਾਰੀ ਸੀਗੇ, ਉਹ ਬੜੇ ਚੜ੍ਹਦੀ ਕਲਾ ਵਿੱਚ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਉਹਨਾਂ ਦੀ ਇਹ ਨਾਲ ਗੱਲਬਾਤ ਕੀਤੀ।
ਅੱਛਾ। ਹੂੰ
ਅਤੇ ਜਦੋਂ ਫੌਜਾਂ ਦੇ ਉਹਨਾਂ ਨੇ ਜਦੋਂ ਉਹਨਾਂ ਦੀ ਜਿਹੜੀ ਸੀਗੀ ਉਹ ਡਰਿਲ ਦੇਖੀ ਤਾਂ ਉਹ ਉਹਦੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਮਤਲਬ ਆਪਣੇ ਅੰਦਰੋਂ ਅੰਦਰ ਹੀ ਇਹ ਗੱਲ ਦੱਸਤੀ ਬਈ ਇਹ ਗੱਲ ਹੁਣ ਸਾਤੋਂ ਨਹੀਂ ਹੋਣੀ, ਜੇ ਹੋਰ ਪੰਜ ਸੱਤ ਸਾਲ ਸਾਡੀ ਇਹ ਲੰਘ ਗਈ ਗੱਲ ਫਿਰ ਤਾਂ ਜਮਾ ਹੀ ਨਹੀਂ ਹੋਣੀ ਹੈਗੀ। ਸੋ ਸਾਡੀ ਜਿਹੜੀ East India Company ਆ ਇੰਡੀਆ ਦੇ ਵਿੱਚ, ਉਹ ਉਹ ਤਾਂ ਫਿਰ ਇੱਕ ਕਿਸਮ ਦੀ ਖੂਹ ਖਾਤੇ ਪੈ ਜਾਊਗੀ। ਸੋ ਉਹਨਾਂ ਨੇ ਆਪਣੇ ਜਿਹੜੇ ਏਜੰਟ ਸੀਗੇ, ਜਿਹੜੇ ਉਹਨਾਂ ਨੇ ਆਪਣੇ ਪਹਿਲਾਂ ਹੀ ਜਿਹਨਾਂ ਦੇ ਥਰੂ ਉਹ ਗੱਲਾਂ ਬਾਤਾਂ ਕਰ ਰਹੇ ਸੀਗੇ, ਡੋਗਰੇ ਜੰਮੂ ਦੇ ਅਤੇ ਜਿਹੜੇ ਪੂਰਬੀਏ ਖੁਸ਼ਹਾਲ ਹੁਣੀ ਹੁੰਦੇ ਸੀਗੇ, ਤੇਜਾ ਸਿੰਘ, ਲਾਲ ਸਿੰਘ ਸੀਗੇ, ਉਹਨਾਂ ਦੇ ਥਰੂ ਉਹਨਾਂ ਦੀ ਗੱਲਬਾਤ ਚੱਲ ਰਹੀ ਸੀਗੀ ਲੈਣ ਦੇਣ ਦੀ ਵੀ ਜੇ ਅਸੀਂ ਤੁਹਾਡੇ ਤੋਂ ਤੁਹਾਡੇ ਨਾਲ ਇਹ ਕੰਮ ਕਰਵਾ ਦਈਏ ਤਾਂ ਸਾਨੂੰ ਕੀ ਦਓਗੇ।
ਹੂੰ ਹੂੰ ਹੂੰ
ਮਤਲਬ ਉਹਨਾਂ ਦੀ ਨਿਗਰਾਨੀ ਚੱਲ ਰਹੀ ਸੀ, ਪਰ ਉਹਨਾਂ ਨੇ ਫਿਰ ਉਹਨਾਂ ਨੂੰ ਇੱਕ ਚ ਇੱਕ ਵਾਰਨਿੰਗ ਦੇ ਦਿੱਤੀ ਹੈ ਕਿਸਮ ਦੀ ਵੀ ਤੁਹਾਡੇ ਕੋਲ ਦੋ ਚਾਰ ਸਾਲ ਆ, ਜੇ ਦੋ ਚੌਂ ਸਾਲਾਂ ਦੇ ਵਿੱਚ ਤੁਸੀਂ ਨਾ ਕਰ ਸਕੇ ਤਾਂ ਸਮਝ ਲਓ ਵੀ ਸਾਤੋਂ ਨਹੀਂ ਹੋਣੀ ਹੈਗੀ।
ਸਹੀ।
ਸੋ ਉਹਨਾਂ ਨੇ ਉਹ ਜਿਹੜੀ ਅਠਾਰਾਂ ਸੌ ਤੀਹ ਤੋਂ ਅਠਾਰਾਂ ਸੌ ਚੌਂਤੀ ਤੱਕ ਇਹ ਇਹ ਚੀਜ਼ ਦੇ ਉੱਤੇ ਆਪਣੀਆਂ ਪਲਾਨਾਂ ਬਣਾਈਆਂ। ਤੇ ਖੈਰ ਬੜੀ ਲੰਮੀ ਚੌੜੀ ਕਹਾਣੀ ਹੈਗੀ ਇਹ, ਦਸ ਪੇਜ ਦਾ ਆਪਣਾ ਇਹ ਡਾਕੂਮੈਂਟ ਹੈਗਾ ਜਿਹਦੇ ਉੱਤੇ ਮੈਂ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਆ।
ਹੂੰ
ਪਰ ਆਪਾਂ ਜਿਹੜੀ ਹੈਗੀ ਮੇਨ ਇਸ਼ੂ ਜਿਹੜੇ ਕਰਨੇ ਉਹ ਉਹਨਾਂ ਨੇ ਇਹ ਜਿਹੜੀ ਫਿਰ ਅਠਾਰਾਂ ਸੌ ਅਠਾਰਾਂ ਸੌ ਪੰਤਾਲੀ ਦਸੰਬਰ ਦੇ ਵਿੱਚ,
ਹਾਂ, ਅਸਲ ਇੱਥੇ ਆ ਕੇ ਕੰਮ ਪੰਤਾਲੀ ਛਿਆਲੀ ਚ ਜਿਹੜਾ ਅਠਾਰਾਂ ਸੌ ਦਾ ਸੀ, ਇਹ ਬਹੁਤ ਬਹੁਤ ਜਿਹੜਾ ਸੀ ਨਾ ਕਰੂਸ਼ੀਅਲ ਇੱਕ ਕਹਿ ਲਓ ਕਿ ਇਹ ਐਰਾ ਸੀ।
ਹਾਂਜੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਚਲਾਣੇ ਤੋਂ ਬਾਅਦ ਤਕਰੀਬਨ ਪੰਜਾਂ ਕੁ ਸਾਲਾਂ ਦੇ ਵਿੱਚ ਜਿਹੜੇ ਖਾਲਸਾ ਦਰਬਾਰ ਲਾਹੌਰ ਦੇ ਰਾਜੇ ਸੀਗੇ, ਰਾਣੀ ਸੀਗੀ ਮਹਾਰਾਣੀ ਜੰਦ ਚੰਦ ਕੌਰ ਵਗੈਰਾ, ਉਹ ਪੰਜੇ ਹੀ ਜਿਹੜੇ ਸੀਗੇ ਰਾਜੇ ਤੇ ਰਾਣੀਆਂ ਕਤਲ ਕਰ ਦਿੱਤੇ ਗਏ ਚਾਰ।
ਹੂੰ ਹੂੰ
ਤੇ ਗੱਲ ਅਖੀਰ ਨੂੰ ਇੱਥੇ ਤੱਕ ਪਹੁੰਚ ਗਈ ਵੀ ਹੁਣ ਉਹ ਇਦੋਂ ਵੱਧ ਹੋਰ ਸਫ਼ਰ ਨਹੀਂ ਕਰ ਸਕਦੇ ਸੀਗੇ। ਤੇ ਲਾਲ ਸਿੰਘ ਜਿਹੜਾ ਬਣ ਗਿਆ ਪ੍ਰਧਾਨ ਮੰਤਰੀ ਤੇ ਤੇਜ ਸਿੰਘ ਫੌਜਾਂ ਦਾ ਜਰਨੈਲ ਬਣ ਕੇ ਉਹਨਾਂ ਨੇ ਜਿਹੜੀ ਸੀਗੀ ਇਹ ਸਾਜ਼ਿਸ਼ ਰਚੀ ਬਈ ਸਾਡਾ ਹੋਰ ਕੋਈ ਰਾਹ ਨਹੀਂ ਹੈਗਾ ਵੀ ਆਪਾਂ ਹੁਣ ਹੁਣ ਜਿਹੜੀ ਹੈਗੀ ਆ ਦੱਖਣ ਦੀਆਂ ਰਿਆਸਤਾਂ ਉੱਤੇ ਹਮਲਾ ਕਰਕੇ ਉਹਨਾਂ ਨੂੰ ਆਪਣੇ ਨਾਲ ਰਲਾ ਲਈਏ।
ਅੱਛਾ।
ਪਰ ਉਹ ਜਿਹੜੀ ਟ੍ਰੀਟੀ ਅਠਾਰਾਂ ਸੌ ਨੌ ਦੀ ਸੀ ਉਹ ਇੱਕ ਕਿਸਮ ਦੀ ਉਹਨਾਂ ਨੇ ਉਹ ਤੋੜਨੀ ਸੀਗੀ ਤੇ ਉਹ ਸਾਜ਼ਿਸ਼ ਉਹਨਾਂ ਦੀ ਪੂਰੀ ਹੋ ਗਈ। ਅਤੇ ਜਿਹੜੀ ਸਭਰਾਵਾਂ ਦੀ ਲੜਾਈ ਹੋਈ, ਅਲੀਵਾਲ ਦੀ ਲੜਾਈ ਹੋਈ, ਤੇ ਉਸ ਲੜਾਈ ਦੇ ਵਿੱਚ ਉਹ ਜਿਹੜੀ ਦੋ ਮਹੀਨੇ ਲੜਾਈ ਚੱਲਦੀ ਰਹੀ, ਉਸ ਲੜਾਈ ਦੇ ਵਿੱਚ ਜਿਹੜੀਆਂ, ਕਿਉਂਕਿ Sikh ਫੌਜਾਂ ਦੇ ਵਿੱਚੋਂ ਉਹ ਜਿਹੜੀਆਂ ਖਾਲਸਾ ਦਰਬਾਰ ਦੀਆਂ ਫੌਜਾਂ ਸੀਗੀਆਂ, ਉਹ ਸਾਰੀਆਂ ਨਹੀਂ ਉਹਦੇ ਵਿੱਚ ਸ਼ਾਮਿਲ ਹੋਈਆਂ ਸੀਗੀਆਂ।
ਹੂੰ
ਉਹਦੇ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਨਾਲ ਲਿਆਂਦਾ ਗਿਆ, ਬਾਕੀ ਦੇ ਬਹੁਤ ਸਾਰੇ ਸਰਦਾਰ ਘਰੇ ਬੈਠੇ ਰਹਿ ਗਏ ਸੀਗੇ। ਉਹਦਾ ਕਾਰਨ ਇਹ ਸੀਗਾ ਵੀ ਉਹ ਨਹੀਂ ਸੀ ਚਾਹੁੰਦੇ ਵੀ ਲੜਾਈ ਲੜੀ ਜਾਵੇ, ਅਤੇ ਉਸ ਵੇਲੇ ਉਹ ਜਿਹੜੀ ਖਾਲਸਾ ਦਰਬਾਰ ਲਾਹੌਰ ਦੀ ਜਿਹੜੀ ਸਥਿਤੀ ਸੀਗੀ ਇੰਟਰਨਲ, ਉਹ ਇਸ ਦੀ ਇਜਾਜ਼ਤ ਨਹੀਂ ਸੀ ਦਿੰਦੀ।
ਹੂੰ
ਖੈਰ, ਉਹ ਲੜਾਈ ਹੋਈ, ਉਸ ਲੜਾਈ ਦੇ ਵਿੱਚ ਇਹਨਾਂ ਨੇ ਤੇਜਾ ਸਿੰਘ ਲਾਲ ਸਿੰਘ ਨੇ ਗੱਦਾਰੀ ਕਰਕੇ ਉਹ ਫੌਜਾਂ ਨੂੰ ਹਰਾ ਦਿੱਤਾ ਗਿਆ ਅਤੇ ਉਹਨਾਂ ਨੇ ਫਿਰ ਉਹ ਟ੍ਰੀਟੀ ਕੀਤੀ ਇੱਕ, ਜਦੋਂ ਹਾਰੀਆਂ ਹੋਈਆਂ ਫੌਜਾਂ ਦੇ ਨਾਲ ਜਿੱਦਾਂ ਕਰਦੇ ਹੁੰਦੇ ਆ ਜਿੱਤੀਆਂ ਹੋਈਆਂ ਫੌਜਾਂ, ਤੇ ਉਹ ਫਿਰ ਅਠਾਰਾਂ ਜਿਹੜੀ ਨੌ ਮਾਰਚ ਅਠਾਰਾਂ ਸੌ ਛਿਆਲੀ ਨੂੰ, ਤੇ ਉਹ ਪੰਜ ਸੱਤ ਦਿਨ ਟ੍ਰੀਟੀ ਦੇ ਉੱਤੇ ਗੱਲਬਾਤ ਚੱਲਦੀ ਰਹੀ।
ਹੂੰ ਹੂੰ
ਉਹ ਟ੍ਰੀਟੀ ਦੀਆਂ ਸੋਲਾਂ ਧਾਰਾਵਾਂ ਸੀਗੀਆਂ।
ਹੂੰ
ਪਰ ਉਹ ਸੋਲਾਂ ਧਾਰਾਵਾਂ ਦੇ ਨਾਲ ਜਿਹੜੇ Punjab ਦੇ ਲੋਕ ਸੀਗੇ, ਉਹ ਇਸ ਚੀਜ਼ ਨਾਲ ਖੁਸ਼ ਨਹੀਂ ਸੀਗੇ ਤੇ ਬਗਾਵਤ ਲਗਾਤਾਰ ਹੋ ਰਹੀ ਸੀਗੀ Punjab ਦੇ ਵਿੱਚ Sikh ਫੌਜਾਂ ਦੇ ਜਿਹੜੀ ਖਾਲਸਾ ਦਰਬਾਰ ਦੇ ਵਿਰੁੱਧ, ਜਿਹੜੇ ਉਹਨਾਂ ਦੇ ਉਸ ਵੇਲੇ ਦੇ ਅਧਿਕਾਰੀ ਸੀਗੇ ਲਾਲ ਸਿੰਘ, ਤੇਜ ਸਿੰਘ ਵਗੈਰਾ ਜਾਂ ਹੋਰ। ਤੇ ਉਹ ਫਿਰ ਟ੍ਰੀਟੀ ਜਿਹੜੀ
ਯਾਨੀ ਕਿ ਉਦੋਂ ਜਦੋਂ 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 ਇਹ ਆਪਣਾ ਫੌਜਾਂ ਯਾਨੀ ਕਿ ਇਹ ਲਾਲ ਸਿੰਘ ਦੀਆਂ, ਯਾਨੀ ਇਹ ਹਾਰ ਗਿਆ ਜਦੋਂ, ਤੇ ਸਿੱਖਾਂ ਦੇ ਨਾਲ ਯਾਨੀ ਕਿ ਫਿਰ ਮੁਆਹਿਦਾ ਕਰਨ ਲੱਗੇ ਕਿ ਚਲੋ ਸਾਨੂੰ ਹੁਣ ਤੁਸੀਂ ਹਾਰੇ ਤੇ ਅਸੀਂ ਹੈ ਹੀ ਆ, ਸਾਨੂੰ ਕੋਈ ਤੁਸੀਂ ਦਿਓ।
ਜੀ ਹਾਂਜੀ
ਤੁਸੀਂ ਕਹਿ ਰਹੇ ਜਿਹੜੀ ਬਾਕੀ ਜਿਹੜੇ Punjab ਦੇ ਲੋਕ ਸਨ ਉਹ ਇਹਨਾਂ ਦੇ ਖਿਲਾਫ ਫਿਰ ਸੰਘਰਸ਼ ਕਰਨ ਲੱਗ ਪਏ।
ਉਹ ਉਹ ਬਗਾਵਤ ਕਰਨ ਲੱਗ ਪਏ। ਉਹਨਾਂ ਨੇ ਉਹ ਖੁਸ਼ ਨਹੀਂ ਸੀਗੇ ਉਹਨਾਂ ਨੂੰ, ਕਿਉਂਕਿ ਪਹਿਲੀ ਸੱਟੇ ਜਿਹੜੀ ਉਸ ਟ੍ਰੀਟੀ ਦੀ ਧਾਰਾ ਹੀ ਇਹ ਸੀਗੀ ਬਈ ਡੇਢ ਕਰੋੜ ਰੁਪਈਆ ਜੁਰਮਾਨਾ ਦਿੱਤਾ ਗਿਆ ਪਊਗਾ ਅਤੇ ਜਿਹੜਾ ਦੁਆਬਾ ਏਰੀਆ ਸੀਗਾ ਸਤਲੁਜ ਤੇ ਬਿਆਸ ਦਾ ਵਿਚਾਲਲਾ, ਇਹ ਉਸ ਵੇਲੇ ਕਾਂਗੜਾ ਰਿਆਸਤ ਦੇ ਵਿੱਚ ਹੁੰਦੀ ਸੀਗੀ ਇਹ ਦੁਆਬੇ ਦੇ ਵਿੱਚ।
ਹੂੰ ਹੂੰ
ਇਹ ਇਹ ਇੱਕ ਬਹੁਤ ਵੱਡਾ ਉਪਜਾਊ ਇਲਾਕਾ ਸੀਗਾ ਲਾਹੌਰ ਦਰਬਾਰ ਦਾ, ਤੇ ਇਹ ਉਹਨਾਂ ਨੇ ਜ਼ਬਤ ਕਰ ਲਿਆ ਤੇ ਡੇਢ ਕਰੋੜ ਰੁਪਈਆ ਹਰਜਾਨਾ ਪਾ ਦਿੱਤਾ।
ਹੂੰ ਅੱਛਾ, ਯਾਨੀ ਕਿ ਯਾਨੀ ਕਿ ਯਾਨੀ ਕਿ ਆਪਣਾ East India Company ਨੇ ਡੇਢ ਕਰੋੜ ਰੁਪਈਆ ਉਸ ਦੌਰਾਨ ਦਾ ਹਰਜਾਨਾ ਪਾਤਾ ਖਾਲਸਾ ਦਰਬਾਰ ਨੂੰ।
ਅਤੇ ਉਹਨਾਂ ਨੇ ਕਿਹਾ ਵੀ ਹਾਂਜੀ, ਖਾਲਸਾ ਦਰਬਾਰ ਡੇਢ ਕਰੋੜ ਦਾ ਹਰਜਾਨਾ ਪਾ ਦਿੱਤਾ ਤੇ ਉਹਨਾਂ ਨਾਲ ਕਿਹਾ ਵੀ ਪੰਜਾਹ ਲੱਖ ਰੁਪਈਆ ਸਾਨੂੰ ਪਹਿਲਾਂ ਦਿਓ ਸਾਈਨ ਕਰਨ ਤੋਂ ਪਹਿਲਾਂ, ਤੇ ਉਹ ਪੰਜਾਹ ਲੱਖ ਰੁਪਈਆ ਉਹਨਾਂ ਨੂੰ ਪਹਿਲਾਂ ਦੇਣਾ ਪੈ ਗਿਆ।
ਹੂੰ ਅੱਛਾ,
ਖੈਰ, ਬਹੁਤ ਸਾਰੀਆਂ ਗੱਲਾਂ ਲੰਮੀਆਂ ਚੌੜੀਆਂ ਹੈਗੀਆਂ ਅਤੇ ਪਰ ਜਿਹੜੀ ਆਪਾਂ ਅੱਜ ਗੱਲ ਕਰਨੀ ਹੈਗੀ ਆ, ਉਹ ਇਹ ਮੇਨ ਗੱਲ ਇਹ ਹੈਗੀ ਆ, ਜਦੋਂ Punjab ਦੇ ਲੋਕ ਬਗਾਵਤ ਕਰ ਰਹੇ ਸੀਗੇ ਤੇ ਹੋਰ ਸਰਦਾਰ ਵੀ ਇਹਦੇ ਵਿਰੁੱਧ ਸੀਗੇ, ਤੇ ਉਹਨਾਂ ਨੂੰ ਫਿਰ ਇੱਕ ਦੂਜੀ ਸੰਧੀ ਕਰਨੀ ਪਈ।
ਉਹ ਕੀ?
ਦੂਜੀ ਸੰਧੀ ਜਿਹੜੀ ਭੈਰੋਵਾਲ ਦੀ ਸੰਧੀ ਕਹਿੰਦੇ ਆ ਉਹਨੂੰ,
ਅੱਛਾ,
ਉਹ ਦਸੰਬਰ ਅਠਾਰਾਂ ਸੌ ਛਿਆਲੀ ਦੇ ਵਿੱਚ ਹੋਈ।
ਠੀਕ ਹੈ।
ਉਹ ਜਿਹੜੀ ਅਠਾਰਾਂ ਸੌ ਛਿਆਲੀ ਦੀ ਭੈਰੋਵਾਲ ਦੀ ਸੰਧੀ ਹੈਗੀ ਆ, ਅਸਲ ਦੇ ਵਿੱਚ ਉਹੀ ਸੰਧੀ ਦੇ ਥਰੂ ਇਹਨਾਂ ਨੇ ਜਿਹੜੀ East India Company ਸੀਗੀ, ਉਹਨਾਂ ਨੇ ਬੜੀ ਵੱਡੀ ਹੇਰਾਫੇਰੀ ਕੀਤੀ।
ਹੂੰ
ਤੇ ਉਹਦੀ ਜਿਹੜੀ ਧਾਰਾ ਹੈਗੀ ਆ ਉਹਦੀ ਧਾਰਾ ਜਿਹੜੀ ਹੈਗੀ ਆ ਗਿਆਰਾਂ ਹੈਗੀ, ਜਿਹੜੀ ਗਿਆਰਾਂ ਧਾਰਾ ਸੀਗੀ, ਉਹਦੇ ਅਨੁਕੂਲ ਜਿਹੜੇ ਸਾਈਨ ਹੋਏ ਸੀ ਦੋਹਾਂ ਪਾਸਿਆਂ ਦੇ, ਉਹਨੇ ਇਹ ਗੱਲ ਕਹੀ ਸੀਗੀ ਵੀ ਜਿਹੜੀ ਸਤੰਬਰ ਛੇ ਸਤੰਬਰ ਅਠਾਰਾਂ ਸੌ ਚੁਰੰਜਾ ਨੂੰ ਮਹਾਰਾਜਾ ਦਲੀਪ ਸਿੰਘ ਬਾਲਗ ਹੋ ਜਾਣਾ ਹੈਗਾ।
ਹਾਂ, ਹੂੰ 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 ਹੂੰ
ਬਾਲਗ ਹੋਣ ਤੋਂ ਹੁਣ ਤੋਂ ਲੈ ਕੇ ਬਾਲਗ ਹੋਣ ਤੱਕ ਦੀ ਜਿਹੜੀ ਕਾਰਗੁਜ਼ਾਰੀ ਹੈਗੀ ਆ, ਉਹ East India Company ਕਰੂਗੀ, ਜਿਹੜੇ ਖਾਲਸਾ ਦਰਬਾਰ ਦੇ ਬਾਕੀ ਦੇ ਸਰਦਾਰ ਹੈਗੇ ਉਹਨਾਂ ਨਾਲ ਰਲ ਕੇ।
ਹੂੰ ਅੱਛਾ।
ਤੇ ਜਦੋਂ ਇਹ ਸੋਲਾਂ ਸਾਲ ਦਾ ਹੋ ਜਾਂਦਾ ਹੈਗਾ ਮਹਾਰਾਜਾ ਦਲੀਪ ਸਿੰਘ, ਫਿਰ ਅਸੀਂ ਜਿਹੜੀ ਇਹ ਟ੍ਰੀਟੀ ਸਾਡੀ ਜਿਹੜੀ ਹੈਗੀ ਆ ਇਹ ਮੁੱਕ ਜਾਣੀ ਹੈਗੀ ਆ, ਉਹਦੀ ਬੁਨਿਆਦ ਖਤਮ ਹੋ ਜਾਣੀ ਹੈਗੀ ਆ, ਤੇ ਇਹ ਜਿਹੜਾ ਖਾਲਸਾ ਦਰਬਾਰ ਦਾ ਲਾਹੌਰ ਦਾ ਜਿਹੜਾ ਰਾਜ ਸਿੰਘਾਸਣ ਹੈਗਾ ਆ, ਇਹ ਮੁੜ ਕੇ ਮਹਾਰਾਜਾ ਦਲੀਪ ਨੂੰ ਦੇ ਦਿੱਤਾ ਜਾਊਗਾ।
ਹੂੰ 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 ਮੁੜ ਮੁੜ ਕੇ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਜਿਹੜੇ ਸੀ, ਇਹ raja Ranjeet Singh ਦੇ ਪੋਤੇ ਸੀ, ਪੁੱਤ ਸੀ,
ਇਹ ਉਹਨਾਂ ਦੇ ਮੁੰਡੇ ਸੀ ਛੋਟੇ, ਸਭ ਤੋਂ ਛੋਟੇ ਲੜਕੇ ਸੀਗੇ।
ਛੋਟੇ ਮੁੰਡੇ ਸੀ। ਉਹਨੇ ਕਿਹਾ ਯਾਨੀ ਕਿ ਇਹ ਛੋਟਾ ਬੱਚਾ, ਉਹਨਾਂ ਚਿਰ ਜਿੰਨਾ ਚਿਰ ਮੁੰਡਾ ਹੈਗਾ ਓਨਾ ਚਿਰ ਅਸੀਂ ਜਿਹੜਾ ਆਪਣਾ ਇਹ ਈਸਟ ਇੰਡੀਆ ਤੇ ਦਰਬਾਰ ਰਲ ਕੇ ਜਿਹੜਾ ਉਹ ਰਾਜ ਭਾਗ ਦੇਖ ਲੈਂਦੇ ਆ।
ਇਹਨਾਂ ਦਾ ਜਨਮ
ਜਦੋਂ ਇਹ ਜਵਾਨ ਹੋ ਜਾਏਗਾ, ਤਖਤ ਤੇ ਬਹਿਣ ਜੋਗਾ ਹੋ ਜਾਏਗਾ, ਤੇ ਫਿਰ ਅਸੀਂ ਇਹਨੂੰ ਵਾਪਸ ਕਰਕੇ ਚਲੇ ਜਾਵਾਂਗੇ।
ਹਾਂਜੀ
ਵਾਹ।
ਹਾਂਜੀ, ਤੇ ਉਹਦੀ ਜਿਹੜੀ ਕੌਂਸਰਟ ਸੀਗੀ, ਜਿਹੜੀ ਹੁਣ ਕੌਂਸਰਟ ਸੀਗੀ ਮਹਾਰਾਣੀ ਜਿੰਦ ਕੌਰ ਸੀਗੀ, ਬਈ ਉਹ ਜਦ ਤੱਕ ਨਾਬਾਲਗ ਹੈਗਾ ਮਹਾਰਾਣੀ ਜਿੰਦ ਕੌਰ ਇਹਦੀਆਂ ਜ਼ਿੰਮੇਵਾਰੀਆਂ ਨਿਭਾਊਗੀ ਬਾਕੀ ਅਧਿਕਾਰੀਆਂ ਨਾਲ ਰਲ ਕੇ।
ਹਾਂ, ਅੱਛਾ।
ਤੇ ਹੁਣ ਉਹ ਦੇਖ ਰਹੇ ਹੈਗੇ ਆ ਬਈ ਕਿਉਂਕਿ ਜਿੱਦਾਂ ਕਹਿੰਦੇ ਹੁੰਦੇ ਆ ਵੀ ਇੱਕ ਸੋਨਾ ਦਾ ਆਂਡਾ ਦੇਣ ਵਾਲੀ ਜਿਹੜੀ ਵੱਡੀ ਰਿਆਸਤ ਸੀਗੀ, ਵੱਡਾ ਇੱਕ ਰਾਜ ਸੀਗਾ, ਉਹ ਗੋਰਿਆਂ ਦੇ ਹੱਥ ਆ ਗਿਆ ਤੇ ਉਹਨੂੰ ਹੁਣ ਉਹ ਕਿਸੇ ਵੀ ਤਰੀਕੇ ਦੇ ਨਾਲ ਖੋਣਾ ਨਹੀਂ ਸੀ ਚਾਹੁੰਦੇ।
ਹੂੰ ਸਹੀ।
ਤੇ ਉਹਨਾਂ ਨੇ ਵਿੱਚੋਂ ਜਦੋਂ ਜਦੋਂ ਜਿਹੜਾ ਸੀਗਾ ਡਲਹੌਜੀ ਸੀ, ਲਾਰਡ ਡਲਹੌਜੀ, ਉਹਨੂੰ ਉਹਨਾਂ ਦੀ ਜ਼ਿੰਮੇਵਾਰੀਆਂ ਦੇ ਕੇ ਇੰਗਲੈਂਡ ਤੋਂ Punjab ਭੇਜ ਦਿੱਤਾ।
ਹੂੰ
ਇਹ ਜਿਹੜਾ ਡਲਹੌਜੀ ਸੀਗਾ, ਇਹ ਇੱਕ ਬਹੁਤ ਸਵਾਰਥੀ, ਬਹੁਤ ਕੋਰਾ, ਬਹੁਤ ਰੁੱਖਾ, ਬੇਈਮਾਨ ਰੱਜ ਕੇ ਸੀ ਅਤੇ ਇਹ ਚਾਹੁੰਦਾ ਸੀਗਾ ਵੀ ਹੁਣ ਜਿਹੜਾ ਮੇਰੇ ਹੱਥ 'ਚ ਮੌਕਾ ਆਇਆ ਹੈਗਾ, ਮੈਂ ਇਸ ਮੌਕੇ ਨੂੰ ਨਾ ਗਵਾਵਾਂ, ਤੇ ਹੁਣ ਮੇਰੇ ਕੋਲ ਸਭ ਤੋਂ ਵਧੀਆ ਜਿਹੜਾ ਹੈਗਾ ਆ ਮੌਕਾ ਹੈਗਾ ਉਹ ਹੈਗਾ ਆ।
ਹੂੰ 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 ਅੱਛਾ।
ਉਸ ਨੇ ਜਿਹੜਾ ਸੀ ਇਹ ਨਾ ਜਿਹੜੀ ਉਸ ਵੇਲੇ ਦਾ ਜਿਹੜਾ ਸੀਗਾ ਪੰਜ ਅਕਤੂਬਰ ਅਠਾਰਾਂ ਸੌ ਅਠਤਾਲੀ ਨੂੰ, ਜਦੋਂ ਹਾਲੇ ਦੂਜੀ ਐਂਗਲੋ Sikh ਲੜਾਈ ਨਹੀਂ ਸੀ ਹਾਲੇ ਹੋਈ, ਬਗਾਵਤ ਚੱਲ ਰਹੀ ਸੀ ਸਾਰੇ Punjab ਦੇ ਵਿੱਚ, ਇਹਨਾਂ ਨੇ ਕਿਲੇ ਹਵੇਲੀਆਂ ਤੇ ਫੌਜਾਂ ਘਟਾ ਦਿੱਤੀਆਂ ਸੀਗੀਆਂ।
ਹੂੰ ਹੂੰ ਅੱਛਾ। ਹੂੰ
ਇੱਕ ਲੱਖ ਫੌਜ ਤੋਂ ਸਿਰਫ ਵੀਹ ਹਜ਼ਾਰ ਫੌਜ ਲੈ ਆਂਦੀ ਸੀਗੀ।
ਹੂੰ
ਅਤੇ ਇਹ ਜਿਹੜੀ ਸਾਰਾ ਕੁਝ ਕੀਤਾ ਉਹਨਾਂ ਨੇ, ਇੰਨੀ ਤਾਕਤ ਘਟਾਉਣ ਦੇ ਬਾਵਜੂਦ ਵੀ ਇਹ ਡਰਦੇ ਸੀਗੇ ਵੀ ਇਹ ਕਿਤੇ ਲੋਕ ਉੱਠ ਨਾ ਖੜੇ ਹੋਣ।
ਹਾਂ।
ਤੇ ਫਿਰ ਲਾਰਡ ਡਲਹੌਜੀ ਨੇ ਜਿਹੜੀ East India Company ਦਾ ਜਿਹੜਾ ਬੋਰਡ ਆਫ ਕੰਟਰੋਲ ਸੀਗਾ, ਬੋਰਡ ਆਫ ਕੰਟਰੋਲ ਸੀਗਾ, ਉਹਦਾ ਜਿਹੜਾ ਹੈ ਨਾ ਪ੍ਰਧਾਨ ਸੀ ਜੌਨ ਹਬਸਨ, ਸਰ ਜੌਨ ਹਬਸਨ ਉਹਦਾ ਨਾਮ ਸੀਗਾ।
ਹੂੰ ਹੂੰ ਹੂੰ
ਉਹਦੀ ਉਹਦੇ ਨਾਲ ਮੀਟਿੰਗ ਕਰਕੇ ਕਿਹਾ ਵੀ ਹੁਣ ਮੇਰੇ ਕੋਲ ਮੌਕਾ ਆ
ਹੂੰ
ਤੇ ਮੈਂ ਚਾਹੁੰਦਾ ਹੈਗਾ ਆ ਵੀ ਤੁਸੀਂ ਇਸ ਚੀਜ਼ ਉੱਤੇ ਸਾਈਨ ਕਰੋ, ਤੁਸੀਂ ਮੇਰੇ ਨਾਲ ਸਹਿਮਤ ਹੋਵੋ ਬਈ ਹੁਣ ਜਿਹੜਾ ਇਹ ਜਿਹੜਾ ਹੈਗਾ ਆ ਲਾਹੌਰ ਦਰਬਾਰ ਹੈਗਾ ਆ, ਮੈਂ ਇਹਨੂੰ ਮਧੋਲ ਕੇ ਰੱਖ ਦਿੱਤਾ ਹੈਗਾ ਆ, ਇਹਦੀਆਂ ਫੌਜਾਂ ਘਟਾ ਦਿੱਤੀਆਂ ਗਈਆਂ ਹੈਗੀਆਂ, ਜਿਹੜੇ ਬਾਗੀ ਸੀਗੇ ਜਾਂ ਬਾਗੀ ਬਗਾਵਤ ਕਰ ਰਹੇ ਹੈਗੇ ਆ, ਮੈਂ ਉਹਨਾਂ ਨੂੰ ਦਬਾ ਵੀ ਲਿਆ ਹੈਗਾ, ਅਸੀਂ ਦਬਾ ਵੀ ਲਵਾਂਗੇ, ਪਰ ਮੈਂ ਤੁਹਾਡੇ ਤੋਂ ਇਜਾਜ਼ਤ ਲੈਣੀ ਚਾਹੁੰਦਾ ਹੈਗਾ ਆ ਬਈ Punjab ਉੱਤੇ ਸਾਰੇ ਦਾ ਸਾਰਾ ਕਬਜ਼ਾ ਕਰਕੇ ਇਹ ਇਹਦਾ ਜਿਹੜਾ ਇਹਦੀ ਇਹਦੀ ਜਿਹੜੀ ਰਿਆਸਤ ਹੈ ਉਹਨੂੰ ਉਹਨੂੰ ਤੋੜ ਦਿੱਤਾ ਜਾਵੇ।
ਹੂੰ ਹੂੰ ਅੱਛਾ। ਹੂੰ ਹੂੰ
ਤੇ ਉਸ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਕਰਕੇ ਇਹ ਜਿਹੜੀ ਫਿਰ ਉਹਨਾਂ ਨੇ ਇੱਕ ਪਲਾਨ ਬਣਾਈ ਵੀ ਹੁਣ ਮਹਾਰਾਜਾ ਦਲੀਪ ਸਿੰਘ ਹਾਲੇ ਬੱਚਾ ਆ, ਇਹਨੂੰ ਅਸੀਂ Punjab ਤੋਂ ਬਾਹਰ ਕੱਢ ਲਈਏ।
ਹੂੰ ਅੱਛਾ। ਹੂੰ
ਮਹਾਰਾਣੀ ਜਿੰਦਾ ਨੂੰ ਸ਼ੇਖੂਪੁਰਾ ਦੇ ਜਿਹੜੀ ਜੇਲ੍ਹ ਕਿਲ੍ਹਾ ਸੀ ਉੱਥੇ ਉਹਨਾਂ ਨੇ ਕੈਦ ਕਰ ਦਿੱਤਾ ਅਤੇ ਮਹਾਰਾਜਾ ਦਲੀਪ ਸਿੰਘ ਉਦੋਂ ਹਾਲੇ ਅਠਾਰਾਂ ਦੇ ਵਿੱਚ ਦਸ ਸਾਲ ਦੀ ਉਮਰ ਸੀਗੀ ਉਹਦੀ ਹਾਲੇ ਹੋਈ, ਤੇ ਉਹਨੂੰ ਚੁੱਕ ਕੇ ਉਹਨਾਂ ਨੇ ਫਤਿਹਗੜ੍ਹ ਯੂਪੀ ਦੇ ਵਿੱਚ ਇੱਕ ਕਿਲ੍ਹਾ ਸੀਗਾ East India Company ਦਾ, ਉਹਦੇ ਵਿੱਚ ਉਹਨਾਂ ਨੇ ਉਹਨੂੰ ਲੈ ਗਏ।
ਹੂੰ
ਉੱਥੇ ਇੱਕ ਬ੍ਰਾਹਮਣ ਜਿਹੜਾ ਸੀਗਾ ਪਹਿਲਾਂ ਹੀ ਈਸਾਈ ਬਣਿਆ ਸੀਗਾ, ਉਹਦੇ ਥਰੂ ਉਹਨੂੰ ਈਸਾਈ ਬਣਾ ਕੇ ਦਸ ਸਾਲ ਦੇ ਬੱਚੇ ਨੂੰ ਉਹਨੂੰ ਉਹਨਾਂ ਨੇ ਈਸਾਈ ਬਣਾ ਲਿਆ ਅਤੇ ਜਿਹੜੀ ਜਿਹੜੀ ਉਹਨਾਂ ਦੀ ਅੱਧੀ ਪ੍ਰੋਬਲਮ ਫੇਰ ਜਿਹੜੀ ਰਹਿੰਦੀ ਸੀ ਉਹ ਵੀ ਉਹਨਾਂ ਦੀ ਸੋਲਵ ਹੋ ਗਈ ਵੀ ਹੁਣ ਬੱਚਾ ਹੈਗਾ ਦਸ ਸਾਲ ਦਾ।
ਹੂੰ ਹੂੰ ਨਹੀਂ ਤੇ ਉੱਥੇ ਨਹੀਂ ਤੇ ਉਹ ਆਪਣਾ ਯਾਨੀ ਕਿ ਮਤਲਬ ਇਹ ਇਹਨਾਂ ਨੇ ਜਿਹੜੀ ਟ੍ਰੀਟੀ ਕੀਤੀ ਸੀ ਕਿ ਸੋਲਾਂ ਸਾਲ ਤੱਕ ਜਦੋਂ ਜਵਾਨ ਹੋਏਗਾ ਤਾਂ ਉਦੋਂ ਵਾਪਸ, ਉਹਦੀ ਪਹਿਲੇ ਖੁਦ ਹੀ ਖਿਲਾਫ ਵਰਜ਼ੀ ਕਰਨਾ ਸ਼ੁਰੂ ਕਰ ਦਿੱਤੀ ਅੰਗਰੇਜ਼ਾਂ ਨੇ।
ਉਹਦੀ ਖਿਲਾਫ ਵਰਜੀ ਉਹਦੀ ਹਾਲੇ ਖਿਲਾਫ ਵਰਜੀ ਤਾਂ ਪੂਰੀ ਕਰਨੀ ਹੈਗੀ ਆ, ਪਰ ਉਹਦੇ ਥਰੂ ਉਹ ਜਾ ਰਹੇ ਹੈਗੇ ਆ ਵੀ ਅਸੀਂ ਜਿਹੜੀ ਹੁਣ ਟ੍ਰੀਟੀ ਤੇ ਸਾਈਨ ਤਾਂ ਕਰ ਦਿੱਤੇ ਹੈਗੇ ਆ ਮੇਰੇ ਤੋਂ ਪਹਿਲੇ ਬੰਦਿਆਂ ਨੇ, ਪਰ ਹੁਣ ਅਸੀਂ ਇਹਨੂੰ ਜਸਟੀਫਾਈ ਕਿੱਦਾਂ ਕਰਨਾ ਹੈਗਾ, ਹੁਣ ਅਸੀਂ Punjab ਨੂੰ ਆਪਣੇ ਕਬਜ਼ੇ ਵਿੱਚ ਕਿੱਦਾਂ ਕਰਨਾ ਹੈਗਾ।
ਹੂੰ ਹੂੰ ਅੱਛਾ।
ਸੋ ਉਹਨਾਂ ਨੇ ਉਹਨਾਂ ਨੂੰ ਈਸਾਈ ਬਣਾ ਲਿਆ।
ਸਹੀ। ਹੂੰ
ਈਸਾਈ ਬਣਾ ਕੇ ਉਹਦੀ ਜਿਹੜੀ ਸਾਰੀ ਜਿਹੜੀ ਸੋਚ ਸੀਗੀ ਉਹਨੂੰ ਚੇਂਜ ਉਹਨਾਂ ਨੇ ਕਰ ਦਿੱਤਾ।
ਹੂੰ
ਤੇ ਉਹ ਬੱਚੇ ਨੂੰ ਦਸ ਸਾਲ ਦੇ ਨੂੰ ਪਤਾ ਹੀ ਨਹੀਂ ਹੈਗਾ, ਮਾਂ ਪਿਓ ਤੋਂ ਬਗੈਰ ਹੈਗਾ, ਕੋਈ ਸਿਆਣਾ ਬੰਦਾ ਨਾਲ ਨਹੀਂ ਹੈਗਾ, ਕੋਈ Punjab ਦਾ ਉਹਦੇ ਨਾਲ ਖੈ ਜਿਹੜਾ ਖੈਰ ਖਾਹ ਬੰਦਾ ਹੈ ਨਹੀਂ, ਕੋਈ ਫਕੀਰ ਅਜੀਜ਼ੁੱਦੀਨ ਨਹੀਂ ਹੈਗਾ ਜਾਂ ਫਕੀਰ ਫੈਮਿਲੀ ਦੇ ਵਿੱਚੋਂ ਕੋਈ ਨਹੀਂ ਹੈਗਾ।
ਹਾਂ। ਹੂੰ ਉਹ ਹੈ ਨਹੀਂ। ਹੂੰ
Hari Singh Nalwa ਬਹੁਤ ਚਿਰ ਪਹਿਲਾਂ ਸ਼ਹੀਦ ਹੋ ਚੁੱਕਾ ਹੈਗਾ, ਉਹਦੇ ਤਾਏ ਚਾਚੇ ਸਾਰੇ ਸ਼ਹੀਦ ਹੋ ਚੁੱਕੇ ਹੈਗੇ ਜਾਂ ਉਹ ਸੌਰੀ ਉਹਦੀ ਭਰਾ ਜਿਹੜੇ ਸ਼ਹੀਦ ਹੋ ਚੁੱਕੇ ਹੈਗੇ ਆ, ਮਾਰ ਦਿੱਤੇ ਗਏ, ਕਤਲ ਕਰ ਦਿੱਤੇ ਗਏ ਹੈਗੇ ਆ ਆਪਸ ਵਿੱਚ ਹੀ ਜਿਹੜੀ ਸਿਵਲ ਵਾਰ ਡੋਗਰਿਆਂ ਨੇ ਕਰਵਾਈ ਹੈਗੀ।
ਸਹੀ। ਹੂੰ ਹੂੰ ਹੂੰ
ਸੋ ਉਹਨਾਂ ਦਾ ਰਾਹ ਬਹੁਤ ਵਧੀਆ ਪੱਧਰਾ ਹੋ ਗਿਆ।
ਹੂੰ
ਫਿਰ ਉਹਨਾਂ ਨੇ ਕੀ ਕੀਤਾ, ਜਿਹੜੀ ਧਾਰਾ ਆਪਾਂ ਗੱਲ ਕੀਤੀ ਸੀ, ਧਾਰਾ ਜਿਹੜੀ ਸੀਗੀ ਗਿਆਰਾਂ ਧਾਰਾ ਸੀਗੀ, ਜਿਹਦੇ ਥਰੂ ਮਹਾਰਾਜਾ ਦਲੀਪ ਸਿੰਘ ਨੂੰ ਮੁੜ ਕੇ ਰਾਜ ਮਿਲ ਜਾਣਾ ਸੀਗਾ ਸੋਲਾਂ ਸਾਲ ਦੀ ਉਮਰ, ਉਹ ਹੁੰਦਾ ਸੀਗਾ ਛੇ ਸਤੰਬਰ ਅਠਾਰਾਂ ਸੌ ਚੁਰੰਜਾ ਨੂੰ ਦਿਨ ਪੂਰੇ ਹੁੰਦੇ ਸੀਗੇ।
ਹੂੰ ਹਾਂ। ਠੀਕ ਹੈ।
ਤੇ ਉਹ ਧਾਰਾ ਨੂੰ ਉਹਨਾਂ ਨੇ ਤੋੜਨ ਦੇ ਤੋੜ ਕੇ ਤੇ ਮਹਾਰਾਜਾ ਦਲੀਪ ਸਿੰਘ ਨੂੰ ਛੇ ਅਪ੍ਰੈਲ, ਛੇ ਅਪ੍ਰੈਲ ਉੱਨੀ ਅਪ੍ਰੈਲ ਅਠਾਰਾਂ ਸੌ ਚੁਰੰਜਾ ਨੂੰ, ਤਕਰੀਬਨ ਪੰਜ ਮਹੀਨੇ ਪਹਿਲਾਂ
ਹੂੰ ਹੂੰ
ਉਹਨੂੰ ਇੱਥੋਂ Punjab ਇੰਡੀਆ ਦੇ ਵਿੱਚੋਂ ਕੱਢ ਕੇ ਉਹਨੂੰ ਉਹ ਇੰਗਲੈਂਡ ਲੈ ਗਏ।
ਅੱਛਾ।
ਉੱਥੇ ਲਿਜਾ ਕੇ ਉਹਦਾ ਜਿਹੜਾ ਸਾਰਾ ਹੁਲੀਆ ਵਿਗਾੜ ਵਿਗਾੜ ਦਿੱਤਾ।
ਹੂੰ
ਤੇ ਜਿਹੜੇ Punjab ਦੇ ਲੋਕ ਸੀਗੇ ਉਹ ਇਸ ਚੀਜ਼ ਦੇ ਉੱਤੇ ਬੜੇ ਗੁੱਸੇ ਵਿੱਚ ਸੀਗੇ ਵੀ ਪਹਿਲਾਂ ਤਾਂ ਇਹਨਾਂ ਨੇ ਸਾਡਾ ਰਾਜ ਖੋਹਿਆ, ਸਾਡੀਆਂ ਫੌਜਾਂ ਘਟਾਈਆਂ, ਇੱਕ ਲੱਖ ਫੌਜ ਜਿਹੜੀ ਰੈਗੂਲਰ ਸੀਗੀ ਉਹਨੂੰ ਤੋੜ ਦਿੱਤਾ ਹੈਗਾ।
ਹਾਂ ਹੂੰ ਹੂੰ
ਤੇ ਉਹਨੂੰ ਫੌਜ ਨੂੰ ਤੋੜ ਕੇ ਉਹਦੇ ਵਿੱਚੋਂ ਇੱਕ ਜਿਹੜੀ ਸੀਗੀ ਐਲੀਟ Sikh ਰੈਜੀਮੈਂਟ ਜਿਹੜੀ ਸੀਗੀ ਉਹ ਬਣਾਈਆਂ ਉਹਨਾਂ ਨੇ।
ਹੂੰ ਹੂੰ
ਉਹੀ ਮੁੜ ਕੇ ਜਾ ਕੇ ਫਿਰ ਅਖੀਰ ਵਿੱਚ ਬਾਅਦ ਵਿੱਚ ਜਿਹੜੀ ਉਹ Sikh ਰੈਜੀਮੈਂਟ ਬਣੀਆਂ ਹੈਗੀਆਂ ਉਹਨਾਂ ਨੇ ਅਠਾਰਾਂ ਸੌ ਚਾਲੀ ਦੇ ਵਿੱਚ ਬਣਾਤੀਆਂ ਹੈਗੀਆਂ।
ਹੂੰ
ਮਤਲਬ ਮੇਰਾ ਕਹਿਣ ਦਾ ਇਹ ਹੈਗਾ ਵੀ ਉਹਨਾਂ ਨੇ ਜਿਹੜੀ ਵੈਲ ਪਲਾਨ ਹੋ ਕੇ ਇਹ ਸਾਰੀ ਲਾਰਡ ਡਲਹੌਜੀ ਨੇ ਕੀਤੀ, ਅਤੇ ਜਿਹੜੀ ਅੱਜ ਸਾਨੂੰ ਜਿਹਦੇ ਤੇ ਆਪਾਂ ਅੱਜ ਗੱਲ ਕਰ ਰਹੇ ਹੈਗੇ ਉਹ ਇਹੀ ਹੈਗਾ ਵੀ ਇਹਨਾਂ ਨੇ ਟ੍ਰੀਟੀ ਆਪ ਸਾਈਨ ਕੀਤੀ, ਉਸ ਟ੍ਰੀਟੀ ਨੂੰ ਆਪ ਹੀ ਤੋੜਿਆ, ਜਦੋਂ ਕਿ ਛੇ ਸਤੰਬਰ ਅਠਾਰਾਂ ਸੌ ਚੁਰੰਜਾ ਨੂੰ ਮੁੜ ਕੇ Punjab ਦਾ ਰਾਜ ਦਲੀਪ ਸਿੰਘ ਨੂੰ ਮਿਲ ਜਾਣਾ ਸੀਗਾ, ਪਰ ਉੱਥੇ ਇਹਨਾਂ ਨੇ ਇੱਕ ਬੇਈਮਾਨੀ ਕਰਕੇ, ਧੋਖਾ ਕਰਕੇ ਜਿਹੜੀ ਸੀਗੀ ਉਹ ਜਿਹੜੀ ਟ੍ਰੀਟੀ ਨੂੰ ਆਪੇ ਹੀ ਬਣਾਇਆ ਤੇ ਆਪੇ ਹੀ ਤੋੜ ਦਿੱਤਾ।
ਹੂੰ
ਤੇ ਇਹਦੇ ਸਾਰੇ ਕਾਗਜ਼ਾਤ ਜਿੰਨੇ ਹੈਗੇ ਆ ਉਹ ਲੰਡਨ ਲੰਡਨ ਇੱਥੇ ਪਏ ਹੈਗੇ ਆ ਲਾਇਬ੍ਰੇਰੀਆਂ ਦੇ ਵਿੱਚ।
ਹੂੰ
ਤੇ ਪਰ ਹੁਣ ਸਿਚੁਏਸ਼ਨ ਇਹ ਪੈਦਾ ਹੋ ਗਈ ਹੈਗੀ ਆ ਵੀ Punjab ਦੇ ਵਿੱਚ ਜਿਹੜੀ Sikh ਲੀਡਰਸ਼ਿਪ ਹੈਗੀ ਆ
ਹੂੰ
ਉਹ ਤਾਂ ਆਰ ਐਸ ਐਸ ਦੇ ਨਾਲ ਰਲ ਗਈ ਹੈਗੀ ਆ ਕਿਸਮ ਦੀ ਜਿੰਨੀ, ਕਿਉਂਕਿ ਉਹਨਾਂ ਨੇ ਜਿਹੜੀ ਹੈਗੀ ਸੀਕਰਟ ਜਿਹੜੇ ਹੈਗੇ ਆ ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ ਵੀ ਡਾਕੂਮੈਂਟ ਭੇਜ ਕੇ ਉਹਨਾਂ ਨੂੰ ਇੱਕ ਵਾਰ ਧਮਕੀ ਦੇ ਦਿੱਤੀ ਹੈਗੀ ਆ ਮੋਦੀ ਨੇ ਅਠਾਰਾਂ ਸੌ ਜਦੋਂ ਹੁਣ ਵੀਹ ਸੌ ਚੌਦਾਂ ਦੇ ਵਿੱਚ ਉਹ ਪਾਵਰ ਦੇ ਵਿੱਚ ਆਇਆ ਹੈਗਾ ਵੀ ਦੇਖੋ ਜੇ ਤਾਂ ਤੁਸੀਂ ਸਾਡੇ ਨਾਲ ਰਲ ਕੇ ਚੱਲਣਾ ਹੈਗਾ ਫੇਰ ਤਾਂ ਤੁਸੀਂ ਜੋ ਅਸੀਂ ਕਹਾਂਗੇ ਉਹ ਤੁਹਾਨੂੰ ਕਰਨਾ ਪੈਣਾ।
ਹੂੰ ਹੂੰ ਸਹੀ।
ਜੇ ਤੁਸੀਂ ਇਹ ਜਿਹੜੀਆਂ ਵਜ਼ੀਰੀਆਂ ਹੈਗੀਆਂ, ਇਹ ਜਿਹੜੀਆਂ ਮੁੱਖ ਮੰਤਰੀਆਂ ਹੈਗੀਆਂ, ਐਸ ਜੀ ਪੀ ਸੀ ਦੀਆਂ ਪ੍ਰਧਾਨਗੀਆਂ ਹੈਗੀਆਂ, ਤਾਂ ਫੇਰ ਤਾਂ ਅਸੀਂ ਤੁਹਾਡੀਆਂ ਦੋ ਮਿੰਟਾਂ ਦੇ ਵਿੱਚ ਉਹਨੂੰ ਲਾਹ ਕੇ ਤੁਹਾਨੂੰ ਚੁੱਕ ਕੇ ਜੇਲ੍ਹਾਂ ਵਿੱਚ ਸੁੱਟ ਦੇਵਾਂਗੇ, ਕਿਉਂਕਿ ਤੁਸੀਂ ਕਰਪਟ ਬੰਦੇ ਤਾਂ ਪਹਿਲਾਂ ਹੀ ਹੈਗੇ ਆ, ਕਰਪਸ਼ਨ ਤੁਸੀਂ ਬਥੇਰੀਆਂ ਕੀਤੀਆਂ ਹੈਗੀਆਂ, ਸਾਡੇ ਕੋਲ ਤੁਹਾਡੇ ਕੇਸ ਬਥੇਰੇ ਹੈਗੇ ਆ, ਅਸੀਂ ਤੁਹਾਨੂੰ ਜੇਲ੍ਹ ਦੇ ਵਿੱਚੋਂ ਨਹੀਂ ਕੱਢਾਂਗੇ ਕਦੇ ਵੀ।
ਹੂੰ ਹੂੰ ਹਾਂ ਸਹੀ। ਹੂੰ ਸਹੀ।
ਤੇ ਤੁਸੀਂ ਇੱਕੋ ਇੱਕ ਬੈਟਰ ਇੱਕੋ ਰਾਹ ਹੈਗਾ ਵੀ ਜੇ ਤੁਸੀਂ ਆਪਣੀ ਆਪ ਵੀ ਵਧੀਆ ਤਰੀਕੇ ਨਾਲ ਰਹਿਣਾ ਚਾਹੁੰਦੇ ਹੈਗੇ ਆ, ਖਸਮਾਂ ਨੂੰ ਖਾਵੇ Punjab, ਖਸਮਾਂ ਨੂੰ ਖਾਣ Punjab ਦੇ ਲੋਕ, ਤੇ ਜੋ ਅਸੀਂ ਕਹਿੰਦੇ ਹੈਗੇ ਆ ਉਹ ਤੁਸੀਂ ਕਰੀ ਚੱਲੋ, ਤੁਸੀਂ ਆਰਾਮ ਦੇ ਨਾਲ ਜੋ ਮਰਜ਼ੀ ਕਰੀ ਚੱਲੋ, Punjab ਨੂੰ ਲੁੱਟੀ ਚੱਲੋ, ਚਾਹੇ ਜੋ ਮਰਜ਼ੀ ਕਰੋ, ਸ਼ਰਾਬਾਂ ਪੀਵੋ ਤੇ ਹੋਰ ਜੋ ਵੀ ਤੁਸੀਂ ਐਸ਼ ਇਸ਼ਰਤ ਕਰਨਾ ਹੈਗਾ ਉਹ ਕਰੀ ਚੱਲੋ, ਪਰ ਤੁਹਾਨੂੰ ਸਾਡਾ ਕਹਿਣਾ ਮੰਨਣਾ ਪਵੇਗਾ। ਕਿਸੇ ਵੀ Punjab ਦੇ ਵਿੱਚ ਹਿੰਦੂ ਨੂੰ ਉਹਦੇ ਉੱਤੇ ਕੇਸ ਨਹੀਂ ਚੱਲਣਾ ਚਾਹੀਦਾ, ਉਹਨੂੰ ਪੁਲਿਸ ਤੋਂ ਅਰੈਸਟ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਪੂਰੀ ਸੁਰੱਖਿਆ ਦੇਣੀ ਚਾਹੀਦੀ ਹੈਗੀ ਆ, ਕਿਉਂਕਿ ਉਹ Punjab ਦੇ ਵਿੱਚ ਸਾਡੇ ਲਈ ਕੰਮ ਕਰ ਰਹੇ ਹੈਗੇ ਆ।
ਹੂੰ ਸਹੀ
ਇਸ ਕਰਕੇ ਤੁਸੀਂ ਵੀ ਉਹਨਾਂ ਨਾਲ ਰਲ ਕੇ ਜੋ ਅਸੀਂ ਕਹਿੰਦੇ ਹੋ ਕਰੀ ਚੱਲੋ। ਸੋ ਹੁਣ ਜਿਹੜੀ ਇਹ ਅਠਾਰਾਂ ਸੌ ਛਿਆਲੀ ਦੀ ਜਿਹੜੀ ਸੰਧੀ ਹੈਗੀ ਹੈ, ਜਿਹਨੂੰ ਆਪਾਂ ਐਂਗਲੋ Sikh ਭੈਰੋਵਾਲ ਦੀ ਟ੍ਰੀਟੀ ਕਹਿੰਦੇ ਹੈਗੇ ਆ, ਇਹੀ ਇੱਕ ਬਿਮਾਰੀ ਦੀ ਜੜ੍ਹ ਹੈਗੀ ਆ।
ਹੂੰ
ਇਸੇ ਹੀ ਇਸੇ ਹੀ ਸੰਧੀ ਦੇ ਥਰੂ ਉਹਨਾਂ ਨੇ ਇੱਕ ਛੜਯੰਤਰ ਰਚਿਆ ਸੀਗਾ, ਤੇ ਉਹ ਛੜਯੰਤਰ ਇਹੋ ਜਿਹਾ ਸੀਗਾ ਵੀ ਲੋਕਾਂ ਨੂੰ ਸਮਝ ਨਹੀਂ ਲੱਗਾ, ਜਿਨ੍ਹਾਂ ਨੂੰ ਸਮਝ ਲੱਗਾ ਉਹ ਬਾਗੀ ਹੋ ਗਏ ਤੇ ਉਹਨਾਂ ਨੂੰ ਕਤਲ ਕਰ ਦਿੱਤਾ।
ਹੂੰ ਹੂੰ
ਉਹੀ ਸਿਚੁਏਸ਼ਨ ਜਿਹੜੀ ਅਠਾਰਾਂ ਸੌ ਛਿਆਲੀ ਜਾਂ ਪੰਤਾਲੀ ਤੋਂ ਭੈਰੋਵਾਲ ਦੀ ਸੰਧੀ ਤੇ ਭੈਰੋਵਾਲ ਦੀ ਸੰਧੀ ਤੋਂ ਪਹਿਲਾਂ ਤੇ ਬਾਅਦ ਵਿੱਚ ਹੋਈ ਸੀਗੀ, ਉਹ ਸਿਚੁਏਸ਼ਨ ਅੱਜ ਦੇ ਆਰ ਐਸ ਐਸ ਨੇ, ਬੀਜੇਪੀ ਨੇ ਸ਼ੁਰੂ ਕਰਤੀ ਹੈਗੀ ਆ, ਕੀਤੀ ਨੂੰ ਮਤਲਬ ਚਿਰ ਹੋ ਗਿਆ ਹੁਣ ਤਾਂ।
ਹੂੰ
ਤੇ ਉਹ ਇਹ ਇੱਕ ਇਸ ਵੇਲੇ ਜਿਹੜੀ Khalistan ਦੀ ਆਜ਼ਾਦੀ ਦੀ ਜਿਹੜੀ ਸੰਗਰਾਮ ਚੱਲ ਰਿਹਾ ਹੈਗਾ ਆ, ਚਾਹੇ ਉਹ ਪਹਿਲਾਂ ਅਸੀਂ ਕਹਿ ਸਕਦੇ ਹੈਗੇ ਆ ਜੁਝਾਰੂ ਮੂਵਮੈਂਟ, ਜਿਹਨੂੰ ਅਸੀਂ ਦੁਸ਼ਟ ਸ਼ੋਧ ਆਪਰੇਸ਼ਨ ਕਹਿੰਦੇ ਹੈਗੇ ਆ, ਉਹ ਸੀਗਾ, ਤੇ ਚਾਹੇ ਹੁਣ ਹੈਗਾ ਰੈਫਰੈਂਡਮ ਜਿਹੜਾ ਹੁਣ ਗੋਲੀ ਤੋਂ ਕੱਢ ਕੇ ਵੋਟ ਦੇ ਉੱਤੇ ਲੈ ਆਂਦਾ ਹੈਗਾ, ਉਹ ਇੱਕ ਵਧੀਆ ਰਾਹ ਹੈਗਾ।
ਹੂੰ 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 ਸਹੀ।
ਹੁਣ ਆਪਾਂ ਪਹਿਲਾਂ ਗੱਲ ਹੀ ਕੀਤੀ ਸੀ ਵੀ ਹੁਣ ਉਹਨਾਂ ਨੂੰ ਇਹ ਪੁੱਗਦਾ ਨਹੀਂ ਹੈਗਾ, ਕਿਉਂਕਿ ਹੁਣ ਜਿਹੜਾ ਲੋਕਤੰਤਰ ਬਣਾਇਆ ਸੀ ਇਹਨਾਂ ਨੇ, ਉਹ ਉਹ ਲੋਕਤੰਤਰ ਇੱਕ ਛੜਯੰਤਰ ਬਣ ਚੁੱਕਾ, ਹਿੰਦੂ ਛੜਯੰਤਰ ਬਣ ਚੁੱਕਾ ਹੈਗਾ।
ਹੂੰ ਹੂੰ
ਉਹਨਾਂ ਦੇ ਉੱਤੇ ਕਿੰਨੇ ਇਲਜ਼ਾਮ ਲੱਗੇ ਹੈਗੇ ਆ ਵੀ ਤੁਸੀਂ ਵੋਟਾਂ ਚੋਰੀ ਕੀਤੀਆਂ, ਵੋਟਾਂ ਚੋਰੀ ਲਗਾਤਾਰ ਕਰ ਰਹੇ ਹੈਗੇ ਆ।
ਹੂੰ
ਇਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਉਹ ਕਹਿ ਕਈ ਵਾਰ ਕਹਿ ਚੁੱਕੇ ਹੈਗੇ ਆ ਵੀ ਜਦ ਤੱਕ ਈ ਵੀ ਐਮ ਦੀਆਂ ਵੋਟਾਂ ਪੈਣਗੀਆਂ ਉਦ ਤੱਕ ਸਾਨੂੰ ਕੋਈ ਵੀ ਪਾਵਰ ਤੋਂ ਨਹੀਂ ਉਠਾ ਸਕਦਾ ਹੈਗਾ।
ਹੂੰ ਹੂੰ
ਵੀ ਜੇ Punjab ਦੇ ਜਾਂ ਹਿੰਦੂ ਭਾਰਤ ਦੇ ਲੋਕਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਉਹ ਆਪ ਹੀ ਕਹਿ ਰਹੇ ਹੈਗੇ ਅਸੀਂ ਚੋਰੀ ਕਰਦੇ ਆ, ਫੜ ਲਓ ਸਾਨੂੰ ਆ ਕੇ, ਫੇਰ ਵੀ ਜੇ ਉਹਨਾਂ ਨੂੰ ਸਿੱਧੀ ਲੈਂਗੁਏਜ, ਸਿੱਧੀ ਭਾਸ਼ਾ ਦੇ ਵਿੱਚ ਇਹ ਸਮਝ ਨਹੀਂ ਆ ਰਹੀ ਹੈਗੀ ਵੀ ਜੇ ਜਦ ਤੱਕ ਆਰ ਐਸ ਐਸ ਹੈਗੀ ਆ ਉਦ ਤੱਕ ਬੀਜੇਪੀ ਹੈਗੀ ਆ, ਜਦ ਤੱਕ ਬੀਜੇਪੀ ਹੈਗੀ ਆ ਉਦ ਤੱਕ ਉਹਨਾਂ ਨੇ ਮਨੂ ਸਿਮਰਤੀ ਵਾਲਾ ਜਿਹੜਾ ਜਿਹੜਾ ਬ੍ਰਾਹਮਣ ਦਾ ਰਾਜ ਹੈਗਾ ਆ ਉਹ ਲਿਆਉਣਾ ਹੈਗਾ ਆ।
ਹੂੰ ਹੂੰ
ਉਸ ਬ੍ਰਾਹਮਣ ਦੇ ਰਾਜ ਦੇ ਵਿੱਚ ਆਪਾਂ ਨੂੰ ਇੱਕ ਗੱਲ ਚੇਤੇ ਰੱਖਣੀ ਚਾਹੀਦੀ ਹੈਗੀ ਆ, ਨੌਵੀਂ ਸਦੀ ਦੇ ਵਿੱਚ ਇੱਕ ਸ਼ੰਕਰਾਚਾਰੀਆ ਦੀ ਗ੍ਰੇਟ ਉਹਨੂੰ ਇਹ ਕਹਿੰਦੇ ਹੈਗੇ, ਉਹਨਾਂ ਦੇ ਇਤਿਹਾਸ ਦਾ ਇੱਕ ਬੜਾ ਤਕੜਾ ਵਿਅਕਤੀ ਹੋਇਆ ਹੈਗਾ ਬ੍ਰਾਹਮਣ, ਸਾਊਥ ਦੇ ਵਿੱਚੋਂ ਆਇਆ ਸੀਗਾ ਜਦੋਂ ਨਾਰਦਰਨ ਇੰਡੀਆ ਦੇ ਵਿੱਚ ਖਾਸ ਤੌਰ ਦੇ ਉੱਤੇ ਬ੍ਰਹਮਾ ਕੀ ਹੁੰਦੀ ਆ ਉਹ ਨਰਮਦਾ ਨਦੀ ਤੋਂ ਲੈ ਕੇ ਤੁਰ ਕਸ਼ਮੀਰ ਤੱਕ ਬੋਧੀਆਂ ਦਾ ਰਾਜ ਸੀਗਾ, ਵਿੱਚ ਉਸ ਵੇਲੇ ਦਾ ਹੁਣ ਉਦੋਂ ਪਾਕਿਸਤਾਨ ਨਹੀਂ ਸੀਗਾ, ਇਹ ਸਾਰੇ ਇਲਾਕੇ ਅਫਗਾਨਿਸਤਾਨ ਤੱਕ ਇਹ ਇਹ ਜਿਹੜਾ ਸੀਗਾ ਬੋਧੀ ਰਾਜ ਕਰਦੇ ਸੀਗੇ।
ਹੂੰ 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 ਬ੍ਰਾਹਮਣ। ਹੂੰ ਹੂੰ ਹੂੰ
ਤੇ ਇਹਨਾਂ ਨੇ ਬਾਰਾਂ ਲੱਖ ਜਿਹੜੇ ਬੋਧੀ ਭਿਕਸ਼ੂ ਸੀਗੇ, ਉਹਨਾਂ ਦੇ ਪ੍ਰਚਾਰਕ ਸੀਗੇ, ਉਹਨਾਂ ਦੇ ਪ੍ਰੀਸਟ ਸੀਗੇ, ਉਹ ਕਤਲ ਕੀਤੇ ਸੀਗੇ।
ਹੂੰ ਹੂੰ ਅੱਛਾ।
ਬਾਰਾਂ ਲੱਖ ਭਿਕਸ਼ੂ।
ਹੂੰ
ਇਹ ਇਤਿਹਾਸ ਇਸ ਦੀ ਗਵਾਹੀ ਭਰਦਾ ਹੈਗਾ।
ਤੁਸੀਂ ਹਿਸਾਬ ਲਾਓ ਵੀ ਜੇ ਬਾਰਾਂ ਲੱਖ ਭਿਕਸ਼ੂ ਉਹਨਾਂ ਨੇ ਕਤਲ ਕੀਤੇ, ਆਮ ਲੋਕ ਜਿਹੜੇ ਆਮ ਬੋਧੀ ਸੀ ਕਿੰਨੇ ਕੀਤੇ ਹੋਣਗੇ ਕਰੋੜਾਂ ਦੇ ਹਿਸਾਬ ਨਾਲ।
ਹੂੰ ਬਿਲਕੁਲ।
ਉਹਨਾਂ ਨੇ ਪੂਰੇ ਦਾ ਪੂਰਾ ਜਿਹੜਾ ਸੀ ਨਾਰਦਰਨ ਇੰਡੀਆ, ਬ੍ਰਾਹਮਣ ਨੇ ਆਪਣੀਆਂ, ਅੱਜ ਦਾ ਹੁਣ ਆਰ ਐਸ ਐਸ ਇਸ ਵੇਲੇ ਹਥਿਆਰਬੰਦ ਹੋ ਚੁੱਕੀ ਹੈਗੀ ਆ, ਇਸ ਤਰੀਕੇ ਨਾਲ ਸਾਰੇ ਨਾਰਦਰਨ ਇੰਡੀਆ ਉੱਤੇ ਬੋਧੀ ਰਾਜ ਦੇ ਉੱਤੇ ਕਬਜ਼ਾ ਕੀਤਾ ਸੀਗਾ ਜ਼ਬਰਦਸਤੀ।
ਹੂੰ
ਤੇ ਅਸੀਂ ਇਸ ਵੇਲੇ ਜਿਹੜਾ Punjab ਆ ਉਸ ਹੀ ਸਥਿਤੀ ਸਥਿਤੀ ਦੇ ਵਿੱਚੋਂ, ਉਸੇ ਹਾਲਤ ਦੇ ਵਿੱਚੋਂ ਨਿਕਲ ਰਿਹਾ ਹੈਗਾ।
ਹਾਂ
ਪਰ ਇੱਥੇ ਇੰਨਾ ਕੁ ਫਰਕ ਹੈਗਾ ਵੀ ਉਹ ਬੋਧੀ ਸੀਗੇ, ਪਰ ਇੱਧਰ ਖਾਲਸਾ ਆ।
ਹੂੰ ਉਹ ਬੋਧੀ ਸੀ, ਇਹ ਯੋਧੇ ਨੇ।
ਇਹ ਯੋਧੇ ਆ। ਇਹ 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 ਜਿਹੜੇ ਖਾਲਸਾ ਆ, ਇਹ ਤਾਂ ਪੈਦਾ ਹੀ ਕਿਰਪਾਨ ਦੀ ਧਾਰ ਦੇ ਵਿੱਚੋਂ, ਖੰਡੇ ਦੀ ਧਾਰ ਦੇ ਵਿੱਚੋਂ ਹੋਏ ਆ।
ਹਾਂ।
ਇਹ ਤਾਂ ਪੈਦਾ ਹੀ ਉਦੋਂ ਹੋਏ ਸੀ ਜਦੋਂ ਜ਼ੁਲਮੋ ਜ਼ਬਰ ਵੱਧ ਰਿਹਾ ਸੀਗਾ।
ਸਹੀ।
ਇਹਨਾਂ ਨੂੰ ਕੌਣ ਹਰਾਉਣੇ ਵਾਲਾ ਹੋਊਗਾ? ਪਰ ਹਾਂ, ਇਹਨਾਂ ਦਾ ਨੁਕਸਾਨ ਜ਼ਰੂਰ ਉਹ ਕਰ ਰਹੇ ਹੈਗੇ ਆ।
ਹੂੰ
ਨੁਕਸਾਨ ਕਰ ਵੀ ਦਿੱਤਾ ਬਹੁਤ ਸਾਰਾ, ਕਿਉਂਕਿ ਦਸ ਕੁ ਪਰਸੈਂਟ ਇਸ ਵੇਲੇ ਜਿਹੜੇ ਯੋਧੇ ਹੈਗੇ ਆ ਉਹ ਲੜਾਈ ਲੜ ਰਹੇ ਹੈਗੇ ਆ। ਤੇ ਹੁਣ Punjab ਦੇ ਨੌਜਵਾਨ ਕਿੰਨੀ ਵਾਰ ਉੱਠੇ, ਕਿੰਨੀ ਵਾਰ ਉਹਨਾਂ ਨੂੰ ਦਬਾਇਆ, ਉਹਨਾਂ ਦੇ ਇਨਕਾਊਂਟਰ ਕੀਤੇ ਜਿਹੜੇ ਸੀਗੇ ਆ।
ਹੂੰ
ਪਿਛਲੇ ਚੌਂ ਪੰਜਾਂ ਸਾਲਾਂ ਦੇ ਵਿੱਚ ਤਿੰਨ ਸੌ ਵੀਹ ਨੌਜਵਾਨ ਉਹਨਾਂ ਨੇ ਝੂਠੇ ਮੁਕਾਬਲੇ ਵਿੱਚ ਮਾਰ ਦਿੱਤੇ ਫਿਰ ਆਮ ਪਾਰਟੀ ਦੇ ਥਰੂ।
ਮਾਰਤੇ ਮਾਰਤੇ।
ਹਾਂਜੀ, ਇਹ ਲਗਾਤਾਰ ਜਿਹੜਾ ਤਸ਼ੱਦਦ ਲਗਾਤਾਰ ਚੱਲ ਰਿਹਾ ਹੈਗਾ।
ਹੂੰ
ਪਰ ਦੂਜੇ ਪਾਸੇ ਲਗਾਤਾਰ ਜਿਹੜੇ Khalistan ਦੀ ਆਜ਼ਾਦੀ ਦੇ ਚਾਹਵਾਨ ਹੈਗੇ ਆ, ਉਹ ਚਾਹੇ ਵਿਦੇਸ਼ਾਂ ਵਿੱਚ ਆ ਤੇ ਚਾਹੇ Punjab ਦੇ ਵਿੱਚ ਹੈਗੇ ਆ, ਤੇ ਉਹ ਆਪਣਾ ਕੰਮ ਕਰ ਰਹੇ ਹੈਗੇ ਆ।
ਹੂੰ ਸਹੀ।
ਉਹਨਾਂ ਨੇ ਜਿੰਨੇ ਪੋਡਕਾਸਟਰ ਜਾਂ ਜਿੰਨੇ ਆਪਣਾ ਮੀਡੀਆ ਹੈਗਾ ਆ, ਉਹ ਉਹਨਾਂ ਨੇ ਪਿੱਛੇ Punjab ਦੇ ਵਿੱਚ ਬੰਦ ਕੀਤਾ ਹੈਗਾ, ਸਾਡੀ ਕੋਈ ਗੱਲ ਉੱਥੇ ਪਹੁੰਚ ਨਹੀਂ ਰਹੀ, ਪਰ ਉਹਨਾਂ ਦਾ ਜਿਹੜਾ ਝੂਠ ਆ ਉਹ ਲਗਾਤਾਰ ਫੈਲ ਰਿਹਾ ਹੈਗਾ ਆ।
ਲਗਾਤਾਰ ਪਹੁੰਚ ਰਿਹਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹੁੰਚੇਗਾ ਸਾਡਾ ਵੀ ਗੱਲ, ਤੁਹਾਡੀ ਗੱਲ ਵੀ ਪਹੁੰਚਦੀ।
ਸੋ ਸੋ ਆਪਣੀ ਜਿਹੜੀ ਇਹ ਜਿਹੜੀ ਇਹ ਭੈਰੋਵਾਲ ਦੀ ਸੰਧੀ ਦੀ ਜਿਹੜੀ ਧਾਰਾ ਗਿਆਰਾਂ ਆ, ਉਹਦੇ ਵਿੱਚ ਬ੍ਰਿਟਨ ਇਹ ਕਸੂਰਵਾਰ ਆ।
ਹੂੰ
ਇਹਨਾਂ ਨੇ ਸਾਡਾ ਰਾਜ ਖੋਹਿਆ। ਇਹ ਰਾਜ ਖੋਹ ਕੇ ਜਦੋਂ ਸੰਤਾਲੀ ਦੇ ਵਿੱਚ ਇਹਨਾਂ ਨੇ ਸਾਨੂੰ ਰਾਜ ਮੁੜ ਕੇ ਨਹੀਂ ਦਿੱਤਾ ਹੈਗਾ।
ਹੂੰ
ਤੇ ਅੱਜ ਅਸੀਂ ਇਹ ਚਾਰਲਸ ਕਿੰਗ ਦੀ ਥਰਡ ਨੂੰ
ਹੂੰ
ਇਹਨੂੰ ਬੇਨਤੀ ਸਰਵ ਕਰ ਸਕਦੇ ਹੈਗੇ ਆ, ਇੱਥੇ ਦੀ ਗਵਰਨਮੈਂਟ ਨੂੰ ਅਸੀਂ ਬੇਨਤੀ ਕਰ ਸਕਦੇ ਹੈਗੇ ਆ ਵੀ ਤੁਸੀਂ ਆਪਣੇ ਜਿਹੜੇ ਵਾਅਦੇ ਕੀਤੇ ਸੀਗੇ ਐਜ ਏ ਕਿੰਗ ਹੋਣ ਦੇ ਨਾਤੇ, ਐਜ ਏ ਬ੍ਰਿਟਨ ਹੋਣ ਦੇ ਨਾਤੇ, ਜਿਹਨੂੰ ਤੁਸੀਂ ਗ੍ਰੇਟ ਬ੍ਰਿਟਨ ਕਹਿੰਦੇ ਹੈਗੇ ਆ, ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਫਸਟ ਤੇ ਸੈਕੰਡ ਵਰਲਡ ਵਾਰ ਦੇ ਵਿੱਚ ਕੀਤੀਆਂ ਹੈਗੀਆਂ।
ਬਿਲਕੁਲ। ਹੂੰ ਹੂੰ ਹੂੰ
ਅਸੀਂ ਤੁਹਾਡਾ ਰਾਜ ਨਾਜ਼ੀ ਹਿਟਲਰ ਤੋਂ ਬਚਾਇਆ ਹੈਗਾ।
ਹੂੰ
ਨੱਬੇ ਹਜ਼ਾਰ ਜਿਹੜੇ Sikh ਸੀਗੇ ਉਸ ਵੇਲੇ ਸ਼ਹੀਦ ਹੋਏ ਪਹਿਲੀ ਤੇ ਦੂਜੀ ਲੜਾਈ ਦੇ ਵਿੱਚ।
ਹੂੰ
ਇੱਕ ਲੱਖ ਵੀਹ ਹਜ਼ਾਰ ਜਿਹੜੇ Sikh ਸੀਗੇ, ਫੌਜੀ ਸੀਗੇ, ਉਹ ਸਖਤ ਜ਼ਖਮੀ ਹੋਏ, ਜਿਨ੍ਹਾਂ ਦੀਆਂ ਬਾਹਾਂ ਕੱਟੀਆਂ ਗਈਆਂ, ਲੱਤਾਂ ਕੱਟੀਆਂ ਗਈਆਂ, ਅਤੇ ਅਸੀਂ ਇੱਕ ਸਾਡੀ ਬਹੁਤ ਵੱਡੀ ਕੁਰਬਾਨੀ ਆ। ਅੱਜ ਵੀ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਅੱਜ ਵੀ ਅਸੀਂ ਤੁਹਾਡੇ ਨਾਲ ਇੱਥੇ ਰਹਿ ਰਹੇ ਹੈਗੇ ਹਾਂ, ਅਸੀਂ ਤੁਹਾਡੇ ਦੇਸ਼ ਦੇ ਲਈ ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ, ਅਸੀਂ ਕਾਨੂੰਨ ਨੂੰ ਨਹੀਂ ਤੋੜਾਂਗੇ। ਪਰ ਤੁਸੀਂ ਸਾਡੇ ਲਈ ਇੱਕ ਗੱਲ ਜ਼ਰੂਰ ਕਰੋ, ਸਾਡਾ ਜਿਹੜਾ ਰਾਜ ਸੀਗਾ ਉਸ ਵੇਲੇ ਤੁਸੀਂ ਨਹੀਂ ਦੇ ਸਕੇ, ਹੁਣ ਸਾਡੀ ਰੈਫਰੈਂਡਮ ਚੱਲ ਰਿਹਾ ਹੈਗਾ, ਇਹ ਇਹਦੇ ਵਿੱਚ ਤੁਸੀਂ ਲੋਕਤੰਤਰ ਦੇ ਰੂਪ ਦੇ ਵਿੱਚ, ਮਨੁੱਖੀ ਹੱਕਾਂ ਦੇ ਰੂਪ ਦੇ ਵਿੱਚ, ਸਿੱਖਾਂ ਦੇ ਨਾਲ ਹੋਏ ਤਸ਼ੱਦਦ ਦੇ ਵਿੱਚ ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਵਾਪਰਿਆ ਹੈਗਾ, ਅਸੀਂ ਤੁਹਾਨੂੰ ਸਿਰਫ ਬੇਨਤੀ ਕਰਦੇ ਹੈਗੇ ਆ ਵੀ ਆਪਣੇ ਰਿਲੇਸ਼ਨ ਬੜੇ ਵਧੀਆ ਰਹੇ ਹੈਗੇ ਆ, ਅਸੀਂ ਚਾਹੁੰਦੇ ਬੜੇ ਵਧੀਆ ਰਹਿਣ, ਪਰ ਤੁਸੀਂ ਸਾਡੀ ਜ਼ਰੂਰ ਇੱਥੇ ਮਦਦ ਕਰੋ।
ਬਿਲਕੁਲ ਠੀਕ। ਹੂੰ ਹੂੰ ਬਹੁਤ ਬਹੁਤ ਧੰਨਵਾਦ ਜੀ।
ਅਸੀਂ ਕੋਈ
ਲਓ ਜੀ, ਬੈਂਸ ਸਾਹਿਬ ਨੇ ਜਿਹੜਾ ਸੀ ਆਪਣਾ ਉਹ ਵਾਅਦੇ ਯਾਦ ਦਿਲਾਏ ਨੇ, ਉਹ ਟ੍ਰੀਟੀਆਂ ਯਾਦ ਦਿਲਾਈਆਂ ਜਿਹੜੀਆਂ ਕਿ ਜਿਹੜੀਆਂ ਕਿ ਅੰਗਰੇਜ਼ ਸਰਕਾਰ ਨੇ ਉਸ ਵੇਲੇ ਖਾਲਸਾ ਦਰਬਾਰ ਦੇ ਨਾਲ ਕੀਤੀਆਂ, ਸਿੱਖਾਂ ਦੇ ਨਾਲ ਕੀਤੀਆਂ। ਫਿਰ ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਸੀ ਧੱਕਾ ਕਰਕੇ ਸਾਜ਼ਿਸ਼ਾਂ ਦੇ ਤਹਿਤ ਜਿਸ ਤਰ੍ਹਾਂ ਉਹ ਟ੍ਰੀਟੀ ਦੀਆਂ ਖੁਦ ਹੀ ਖਿਲਾਫਵਰਜ਼ੀਆਂ ਕੀਤੀਆਂ ਤੇ ਰਾਜ ਵਾਪਸ ਲਿਆ ਤੇ ਸੰਤਾਲੀ ਵਿੱਚ ਜਿਹੜਾ ਦੇਣਾ ਸੀ ਨਹੀਂ ਦਿੱਤਾ, ਉਹਦਾ ਸੰਘਰਸ਼ ਚੱਲਦਾ ਪਿਆ। ਉਹ ਕਹਿੰਦੇ ਨੇ ਕਿ ਹੁਣ ਉਹ ਮੌਕਾ ਹੈਗਾ ਕਿ ਤੁਸੀਂ ਜਿਹੜਾ ਸਾਨੂੰ ਰਾਜ ਭਾਗ ਸਾਡਾ ਵਾਪਸ ਕਰੋ Khalistan ਦੇ ਰੂਪ ਵਿੱਚ। ਅਸੀਂ ਤੁਹਾਡੇ ਸਾਹਮਣੇ ਇਹ ਚੀਜ਼ਾਂ ਰੱਖੀਆਂ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜਾ ਸੀ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਜਿਹੜਾ ਸਾਜਿਆ ਹੋਇਆ ਜਿਹੜਾ ਉੱਥੇ ਜਿਹੜਾ ਜਿਹੜਾ ਆਪਣਾ ਰਾਜ ਭਾਗ ਸੀ, ਕਿਸ ਤਰ੍ਹਾਂ ਗੋਰਿਆਂ ਨੇ ਈਸਟ ਇੰਡੀਆ ਦੇ ਥਰੂ, ਸਾਜ਼ਿਸ਼ਾਂ ਦੇ ਥਰੂ, ਬਗਾਵਤਾਂ ਕਰਾ ਕਰਾ ਕੇ ਖੋਇਆ ਤੇ ਫਿਰ ਵਾਪਸ ਹੁਣ ਤੱਕ ਨਹੀਂ ਦਿੱਤਾ। ਅਸੀਂ ਤੁਹਾਡੇ ਤੇ ਲਗਾਤਾਰ ਚਰਚਾ ਕਰਦੇ ਰਵਾਂਗੇ।
ਜੀ।
ਅੱਜ ਜਰਾ ਹਿਸਟਰੀ 'ਚ ਤੁਹਾਡੇ ਸਾਹਮਣੇ ਤੇਰੇ ਤੁਹਾਨੂੰ ਲੈ ਕੇ ਚੱਲੇ ਸੀ। ਹਿਸਟਰੀ ਥੋੜ੍ਹੀ ਜ਼ਰਾ ਥੋੜ੍ਹੀ ਜਿਹੀ ਹੁੰਦੀ ਹੈ, ਜ਼ਰਾ ਕਹਿ ਲਓ ਕਿ ਬੋਰਿੰਗ ਹੁੰਦੀ ਹੈ, ਲੇਕਿਨ ਪਰ Sikh ਹਿਸਟਰੀ ਜਿਹੜੀ ਹੈ ਇਹ ਬੜੀ ਜੰਗਾਂ ਨਾਲ ਭਰੀ ਪਈ ਹੈ, ਇਹ ਬਗਾਵਤਾਂ ਤੇ ਜਨਾਬ ਸਾਜ਼ਿਸ਼ਾਂ ਦੇ ਨਾਲ ਵੀ ਭਰੀ ਪਈ ਹੈ ਗੋਰਿਆਂ ਦੀ ਤੇ ਹਿੰਦੁਸਤਾਨ ਆਪਣਾ ਇੰਗਲੈਂਡ ਵਾਲਿਆਂ ਦੀ, ਜਿਹੜਾ ਨੇ ਕਬਜ਼ਾ ਕੀਤੇ ਉੱਥੇ। ਹੁਣ ਉਹ ਮੌਕਾ ਦੁਬਾਰਾ ਕਿ ਉਹ ਰਾਜ ਭਾਗ ਵਾਪਸ ਦੇ ਔਰ ਉਹਦੇ ਜ਼ਰੀਏ ਰੈਫਰੈਂਡਮ ਦੇ ਜ਼ਰੀਏ ਜਿਹੜਾ ਵਾਪਸ ਕਰ ਸਕਦੇ ਨੇ। ਬੈਂਸ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਮੇਰੇ ਨਾਲ ਜੁੜਨ ਦਾ।
ਚੌਧਰੀ ਸਾਹਿਬ ਜੀ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦੇ ਰਹੇ ਹੈਗੇ ਆ, ਤੇ ਮੈਨੂੰ ਪਤਾ ਤੁਸੀਂ ਇਮਾਨਦਾਰੀ ਦੇ ਨਾਲ ਇਸ ਵੇਲੇ ਮੂਵਮੈਂਟ ਦੇ ਨਾਲ ਜੁੜੇ ਹੋਏ ਹੈਗੇ ਆ, ਬਲਕਿ ਤੁਸੀਂ ਇਮਾਨਦਾਰੀ ਦੇ ਮੂਵਮੈਂਟ ਦੇ ਨਾਲ ਨਹੀਂ, ਤੁਸੀਂ ਸੱਚ ਦੇ ਨਾਲ ਜੁੜੇ ਹੋਏ ਹੈਗੇ ਆ, ਅਤੇ ਅਸੀਂ ਤੁਹਾਨੂੰ ਇਸ ਚੀਜ਼ ਦੇ ਉੱਤੇ ਵਧਾਈ ਵੀ ਦੇਵਾਂਗੇ ਅਤੇ ਤੁਹਾਡੀ ਜਿਹੜੀ ਗੈਰਤ ਹੈਗੀ ਆ ਅਸੀਂ ਉਹਦੇ ਨਾਲ ਬਹੁਤ ਜ਼ਿਆਦਾ ਸਹਿਮਤ ਹੈਗੇ ਆ।
ਨਹੀਂ ਨਹੀਂ ਬਿਲਕੁਲ। ਸੱਚ ਦੇ ਨਾਲ ਜੁੜੇ।
ਤੁਸੀਂ ਗੈਰਤਮੰਦ ਲੋਕ ਆ ਅਤੇ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਤੁਸੀਂ ਇਸ ਤਰੀਕੇ ਦੇ ਨਾਲ ਸਾਡੇ ਨਾਲ ਰਲ ਕੇ ਚੱਲੋ, ਅਸੀਂ ਆਪਾਂ ਸਾਰੇ ਰਲ ਕੇ ਸੱਚ ਦੇ ਆਧਾਰ ਦੇ ਉੱਤੇ, ਅਸੀਂ ਕਿਸੇ ਨਾਲ ਜ਼ਿਆਦਤੀ ਨਹੀਂ ਕਰਦੇ, ਕਿਉਂਕਿ ਜਿਹੜਾ ਆਪਣਾ ਖਾਲਸਾ ਦਰਬਾਰ ਲਾਹੌਰ ਸੀਗਾ ਉਹਦੇ ਵਿੱਚ ਕਿਸੇ ਜਾਤ ਪਾਤ, ਰੰਗ, ਨਸਲ, ਧਰਮ ਦੇ ਆਧਾਰ ਤੇ ਉੱਤੇ ਕੋਈ ਕਿਸੇ ਨਾਲ ਬੇਇਨਸਾਫੀ ਨਹੀਂ ਹੋਈ ਹੈਗੀ।
ਹੂੰ
ਆਪਾਂ ਪੰਜਾਬੀਆਂ ਨੇ ਇੱਕ ਵਧੀਆ ਰਾਜ ਪੈਦਾ ਕੀਤਾ ਉਸ ਵੇਲੇ, ਅਤੇ ਮੁੜ ਕੇ ਵੀ Khalistan ਜਿਹੜਾ ਹੋਊਗਾ ਉਹ ਇਸ ਇਦੋਂ ਵੀ ਵਧੀਆ, ਉਦੋਂ ਵੀ ਵਧੀਆ ਹੋਊਗਾ।
ਹੂੰ
ਕਈ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਸੀਗੀਆਂ ਉਸ ਵੇਲੇ ਦੋ ਸੌ ਸਾਲ ਪਹਿਲਾਂ, ਆਪਾਂ ਉਹਨਾਂ ਨੂੰ ਸੁਧਾਰ ਵੀ ਲਵਾਂਗੇ, ਪਰ ਉਹਦੇ ਵਿੱਚ ਕੋਈ ਕਮਜ਼ੋਰੀ ਮੈਨੂੰ ਦੀਂਹਦੀ ਨਹੀਂ ਹੈਗੀ, ਪਰ ਜੇ ਹੈਗੀ ਵੀ ਆ ਤਾਂ ਆਪਾਂ ਉਹਨੂੰ ਸੁਧਾਰ ਲਵਾਂਗੇ।
ਉਹ ਤੇ ਚਲੋ ਚਲੋ ਬਿਲਕੁਲ।
ਇਹ ਇੱਕ ਪੰਜਾਬੀਆਂ ਦਾ ਵਧੀਆ ਖਾਲਸਾ ਦਰਬਾਰ ਹੋਊਗਾ, ਮੁੜ ਕੇ ਰਾਜ ਪੈਦਾ ਕਰਾਂਗੇ ਅਤੇ ਆਪਾਂ ਸਾਰੇ ਰਲ ਕੇ ਇਸ ਚੀਜ਼ ਦੇ ਉੱਤੇ ਕੰਮ ਕਰੀਏ।
ਬਹੁਤ ਬਹੁਤ ਧੰਨਵਾਦ।